ਤੁਸੀਂ 10 ਮਿੰਟ ਸਾਹਿਬ ਲੇਟ ਹੋ।
ਤੁਸੀਂ ਲੇਟ ਆਏ, ਫਿਰ ਵੀ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਅਸੀਂ ਸੂਰੀ ਸਾਹਿਬ ਦਾ ਸਵਾਗਤ ਕਰਦੇ ਹਾਂ।
ਲਓ।
ਪਹਿਲਾਂ ਖੇਡ ਲੈਣ ਜਿਨ੍ਹਾਂ ਨੇ ਖੇਡਣਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਇੱਕ ਮਿੰਟ, ਜਿਨ੍ਹਾਂ ਨੇ ਕਿਸੇ ਸਮੇਂ ਕਰਪਸ਼ਨ ਕੀਤੀ ਉਹ ਏਸੀ ਵਿੱਚ ਲੈ ਰਹੇ ਨੇ ਮਜ਼ੇ, ਤੇ ਆਮ ਦੁਕਾਨਦਾਰ ਜਿਹੜੇ ਆ ਉਹ ਸਜ਼ਾ ਭੁਗਤਣ ਤੇ ਮਜਬੂਰ ਹੋ ਚੁੱਕੇ ਆ। ਲੇਕਿਨ ਸਵਾਲ ਇਹਨਾਂ ਦਾ ਇਹੀ ਹੈ ਕਿ ਜਿਨ੍ਹਾਂ ਨੇ ਮਜ਼ਾ ਲੈ ਲਿਆ, ਕਰਪਸ਼ਨ ਕਰ ਲਈ, ਉਹਨਾਂ ਨੂੰ ਸਜ਼ਾ ਕਦ ਮਿਲੇਗੀ? ਔਰ ਦੁਕਾਨਦਾਰ ਹਰ ਰੋਜ਼ ਮਜਬੂਰ ਹੈ। ਹੁਣ ਇੱਥੇ ਕੇਰੀ ਪਾਈ ਹੈ ਤਾਂ ਤੁਸੀਂ ਦੇਖੋ ਕਿ ਚਿੱਕੜ ਹੋ ਗਿਆ ਦੁਕਾਨਾਂ ਦੇ ਅੰਦਰ, ਗਾਹਕ ਦਾ ਆਉਣਾ ਮੁਸ਼ਕਲ ਹੋ ਗਿਆ ਔਰ ਦੁਕਾਨਦਾਰ ਤਬਕਾ ਸਾਰਾ ਪਰੇਸ਼ਾਨ ਨੇ। ਬਲਗਣ ਸਾਹਿਬ, ਕੀ ਕਹੋਗੇ?
ਮੈਂ ਤਾਂ ਇਹ ਕਹੂੰਗਾ ਜੀ ਵੀ ਨਵਾਂਸ਼ਹਿਰ railway road ਜਿਹੜਾ ਆ, ਨਵਾਂਸ਼ਹਿਰ ਦਾ ਸਿਰਮੌਰ ਆ, ਔਰ ਅੱਜ ਕਿੰਨੇ ਸਾਲ ਹੋ ਗਏ ਆ ਨਵਾਂਸ਼ਹਿਰ ਦੇ railway road ਦੇ ਜਿਹੜੇ ਲੋਕ ਆ, ਉਹਨਾਂ ਤੇ ਸਿਰ ਸੁਆਹ ਪੈ ਰਹੀ ਆ, ਔਰ ਜਿਹੜਾ ਪ੍ਰਸ਼ਾਸਨ ਆ ਉਹ ਸੁੱਤਿਆ ਪਿਆ, ਔਰ ਇਹ ਪ੍ਰਸ਼ਾਸਨ ਨੂੰ ਸ਼ਰਮ ਨਹੀਂ ਆਉਂਦੀ ਵੀ ਜਿਹੜਾ ਐਡਾ ਵੱਡਾ ਆਪਣਾ ਇਹ ਅਦਾਰਾ ਹੈਗਾ, ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਔਰ ਪਹਿਲਾਂ ਇਸ ਆਪਣਾ ਕਾਂਗਰਸ ਪਾਰਟੀ ਨੇ ਇਹਨੂੰ ਲੁੱਟਿਆ railway road ਨੂੰ, ਫੇਰ ਹੁਣ ਅੱਜ ਆਮ ਆਦਮੀ ਪਾਰਟੀ ਇਹਨੂੰ ਲੁੱਟ ਰਹੀ ਆ। ਔਰ ਪਹਿਲਾਂ ਦੋਨੋਂ ਰਲ ਕੇ ਲੁੱਟਦੇ ਸੀ, ਅੱਜ ਕੱਲੇ ਕੱਲੇ ਲੁੱਟ ਰਹੇ ਆ।
ਕੌਣ?
ਅੱਜ ਜਿਹੜੇ ਵੀ ਪਾਵਰ ਸੀਗੇ ਕਾਂਗਰਸ ਸੀ, ਹੁਣ ਆਮ ਆਦਮੀ ਪਾਰਟੀ, ਨਾ ਕੀ ਲਵਾਂ ਮੈਂ।
ਨਾ ਲਾਓ, ਨਾ ਲਾਓ ਨਾ, ਪਹਿਲਾਂ ਕੌਣ ਇਕੱਠੇ ਸੀ?
ਔਰ ਇੱਥੇ
ਪਾਰਟੀ ਦਾ ਨਾਲ ਨਹੀਂ ਹੈਗਾ ਜੀ, ਸਾਡਾ ਮਸਲਾ ਰੋਡ ਦਾ ਆ।
ਪ੍ਰਸ਼ਾਸਨ ਦੇ ਨਾਲ ਆ।
ਸਾਡਾ ਰੋਡ ਕੰਮ ਸ਼ੁਰੂ ਹੋਊਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੰਮ ਕੌਣ ਕਰਦੇ ਆ?
ਲੈ ਲੈਂਦਾ ਨਾ, ਮੈਂ ਕਿਸੇ ਕੋਲ ਡਰਦਾ ਜੇ? ਹੈਲੋ ਹੈਲੋ, ਸਵਾਲ ਨਾ ਲੈਣ ਦਾ ਨਹੀਂ ਹੈ ਤੇ ਕੋਈ ਮਜਬੂਰੀ ਨਹੀਂ ਵੀ ਨਾ ਲਓ ਜਾਂ ਨਾ ਲਓ। ਸਭ ਬੰਦੇ ਨੂੰ ਕੱਲੇ ਕੱਲੇ ਜਿੰਨੇ ਬੰਦੇ ਬੈਠੇ ਆ।
ਡਰ ਲੱਗਦਾ, ਡਰ ਲੱਗਦਾ।
ਇੱਕ ਮਿੰਟ, ਇੱਕ ਮਿੰਟ, ਸਭ ਨੂੰ ਇੱਕ ਮਿੰਟ, ਇੱਕ ਮਿੰਟ ਯਾਰ, ਤੁਸੀਂ ਬੋਲੋ ਮੈਨੂੰ।
ਤੇ ਪਤਾ ਤਾਂ ਕਹਿਣ ਚ ਕੀ ਹਰਜ ਹੈ? ਆ ਜਾ ਯਾਰ, ਤੂੰ ਗੱਲ ਕਰ ਲਾ, ਆ ਜਾ ਮੇਰਾ ਭਰਾ, ਆ ਜਾ, ਰੱਖ ਪੱਖ ਰੱਖਾ। ਮੇਰੀ ਗੱਲ ਸੁਣ, ਇੱਕ ਗੱਲ ਤੈਨੂੰ ਮੈਂ ਦੱਸ ਦਵਾਂ, ਇੱਕ ਮਿੰਟ ਗੱਲ ਸੁਣ ਲਈ। ਪਾਰਟੀਆਂ ਬੰਦਿਆਂ ਨਾਲ ਹੀ ਚੱਲਦੀਆਂ ਹੁੰਦੀਆਂ, ਪਾਰਟੀ ਨੇ ਕੋਈ ਆਪ ਨਹੀਂ ਚੱਲਣਾ ਹੁੰਦਾ, ਕੋਈ ਸੌਫਟਵੇਅਰ ਨਹੀਂ ਆ। ਬੰਦੇ ਦੀ ਗਲਤੀ ਤਾਂ ਨਾਂ ਲੈਣਾ ਵੀ ਚਾਹੀਦਾ।
ਤੁਸੀਂ ਰੋਜ਼ ਇੰਟਰਵਿਊ ਲੈਂਦੇ ਆ ਸਾਰਿਆਂ ਦੇ, ਸਾਡੀਆਂ ਬਣਾਈਆਂ ਹੋਈਆਂ ਪਾਰਟੀਆਂ, ਸਾਡੇ ਚੁਣੇ ਹੋਏ ਨੁਮਾਇੰਦੇ ਆ।
ਫਿਰ
ਸਵਾ ਸਾਲ ਹੋ ਗਿਆ ਜੀ। ਤੁਹਾਨੂੰ ਇੱਕ ਵੀਡੀਓ ਦਿਖਾਣੀ ਆ ਤੁਹਾਡੀ, ਮੈਂ ਸਕਰੀਨ ਰਿਕਾਰਡਿੰਗ ਕਰਕੇ ਲੈ ਕੇ ਆਇਆ ਜੀ।
ਤੇ ਮੇਰੇ ਕੋਲ ਅਥਾਰਟੀ ਤਾਂ ਨਹੀਂ ਕੋਈ, ਜੇ ਮੇਰੀ ਘੁੱਗੀ ਨਾਲ ਸੜਕ ਬਣਦੀ ਹੁਣੇ ਬਜਾ ਲਾ।
ਤੁਹਾਡੀ ਅਥਾਰਟੀ ਨਹੀਂ ਹੈਗੀ ਆ, ਬੰਦਿਆਂ ਦੀਆਂ ਜ਼ਿੰਮੇਵਾਰੀਆਂ ਨਹੀਂ ਨਾ ਹੈਗੀਆਂ ਲੋਕ ਪ੍ਰਸ਼ਾਸਨ ਦੀਆਂ। ਆ 23 ਅਪ੍ਰੈਲ ਦੀ ਸਵਾ ਸਾਲ ਪੁਰਾਣੀ ਵੀਡੀਓ ਆਈ, 10 ਦਿਨ ਚ ਰੋਡ ਬਣਨ ਲੱਗੀ ਆ ਜੀ, ਅੱਜ ਬਣੀ ਰੋਡ ਜੀ।
ਤੁਹਾਡੀ ਤੇ ਬਣੀ ਹੋਈ ਵਿੱਚ ਲਾਈਵ ਚੱਲ ਰਿਹਾ ਜੀ।
ਫਿਰ ਮੈਂ ਉਹੀ ਪੁੱਛਦਾ ਨਾ, ਕਮੀ ਪੇਸ਼ੀ ਕਿੱਥੇ ਆ, ਲਾਪਰਵਾਹੀ ਕਿੱਥੇ ਆ, ਢਿੱਲ ਮਸ ਕਿੱਥੇ? ਨਾ ਲਓ।
ਸਾਡਾ ਪ੍ਰਸ਼ਾਸਨ ਅੰਨਾ ਹੋਇਆ ਜੀ, ਸਾਡਾ ਪ੍ਰਸ਼ਾਸਨ ਅੰਨਾ ਹੋਇਆ, ਕਮੇਟੀ ਅੰਨੀ ਹੋਈ ਆ।
ਅਸੀਂ ਗੂੰਗੇ ਨਾ ਨਾ ਹੋਈਏ, ਮੈਂ ਤਾਂ ਇਹ ਕਹਿਣਾ।
ਹੈਲੋ ਸਰ, ਐਦਾਂ ਆ ਵੀ ਜਿਸ ਵਕਤ ਨਵਾਂਸ਼ਹਿਰ ਦੇ ਵਿੱਚ railway road ਬਣ ਰਿਹਾ ਸੀ, ਉਸ ਵਕਤ ਠੇਕੇਦਾਰ ਸਾਹਿਬ ਜਾਂ ਜਿਨ੍ਹਾਂ ਦੀ ਉਸ ਵੇਲੇ ਸਰਕਾਰ ਸੀਗੇ, ਉਹਦੇ ਨੁਮਾਇੰਦੇ ਇੱਥੇ ਆਏ ਸੀਗੇ ਔਰ ਉਹ ਇਹਦਾ ਨਿਰੀਖਣ ਕਰ ਰਹੇ ਸੀਗੇ।
ਹਾਂ
ਔਰ ਮੈਂ ਉਹਨਾਂ ਨੂੰ railway road ਦੇ ਉੱਪਰ ਆਪਣਾ ਜੁੱਤੀ ਦੀ ਨੋਕ ਦੇ ਨਾਲ ਸੜਕ ਜਿਹੜੀ ਆ ਪੱਟ ਕੇ ਦਿਖਾਈ। ਮੈਂ ਕਿਹਾ ਹਾਂ, ਉਸੇ ਵੇਲੇ ਵੀ ਆਹ ਆ ਤੁਹਾਡੀ ਸੜਕ, ਆਹ ਆ ਤੁਹਾਡੀ ਸੜਕ ਦੀ ਵੈਲਿਊ।
ਉਸੇ ਵੇਲੇ ਉਹ ਤਾਂ ਕਹਿੰਦੇ ਸੁਖਬੀਰ ਬਾਦਲ ਵਾਂਗਰ ਬੰਬ ਮਾਰ ਲਿਓ ਤਾਂ ਨਹੀਂ ਟੁੱਟਦੀ।
ਹਾਂ, ਉਹ ਸੁਖਬੀਰ ਬਾਦਲ ਦੇ ਆਪਣੇ ਬੰਬ ਵੱਜ ਗਿਆ, ਉਹ ਛੱਡੋ ਤੁਸੀਂ। ਹਾਂ, ਉਸ ਗੱਲ ਨਹੀਂ ਛੱਡੋ ਤੁਸੀਂ, ਜਿਹੜੇ ਲੋਕਾਂ ਦੇ ਬੰਬ ਮਾਰਦੇ ਉਹਦੇ ਆਪਣੇ ਬੰਬ ਵੱਜ ਜਾਂਦੇ ਆ। ਔਰ ਉਸ ਵਕਤ ਅਸੀਂ ਇਹਨੂੰ ਉਹਦਾ ਨਾਂ ਕੀ ਦੱਸਿਆ ਔਰ ਉਹਨਾਂ ਨੇ ਉਸੇ ਵਕਤ ਠੇਕੇਦਾਰ ਨੂੰ ਕਿਹਾ ਔਰ ਉਸ ਪੁਲੀ ਤੋਂ ਲੈ ਕੇ ਪਰਲੇ ਪਾਸੇ ਤੱਕ ਅੱਜ ਵੀ ਸੜਕ ਠੀਕ ਆ। ਹਾਂਜੀ, ਲੇਕਿਨ ਇੱਧਰਲੇ ਪਾਸੇ ਦੀ ਸੜਕ ਜਿਹੜੀ ਆ ਤਾਂ ਬੇੜਾ ਗਰਕ ਹੋ ਗਿਆ, ਬਿਲਕੁਲ ਨਰਕ ਭੋਗ ਰਿਹਾ।
ਦੇਖੋ, ਇਹ ਤਾਂ ਨਰਕ ਭੋਗ ਰਹੇ ਨੇ।
ਅਸੀਂ ਉਹਦੇ ਨਾਲ ਆ, ਡਟ ਕੇ ਨਾਲ ਆ।
ਆ ਭਗਤ ਜੀ ਫਾਸਟ ਫੂਡ ਦੇ ਸਾਹਮਣੇ ਆਏ ਦਿਨ ਬੰਦੇ ਥੱਲੇ ਡਿੱਗਦੇ ਆ।
ਦੇਖੋ ਬਾਊ ਜੀ, ਪਤਾ ਕੀ ਗੱਲ ਆ, ਔਰ ਇਹ ਜਿਹੜਾ railway road ਦੀ ਪੋਜੀਸ਼ਨ ਆ ਨਾ, ਇਹ ਤਾਂ ਉਹ ਹੋ ਗਿਆ, ਸਾਡੀ ਕੋਈ ਪੁੱਛ ਪ੍ਰਤੀਤ ਨਹੀਂ, ਸਾਡਾ ਕੋਈ ਮਾਂ-ਬਾਪ ਨਹੀਂ। ਇਸ ਕਰਕੇ ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ, ਅਸੀਂ ਕਿਸੇ।
ਇੱਕ ਗੱਲ ਸੁਣੋ, ਜਿਹੜਾ ਪੁਰਾਣਾ ਠੇਕੇਦਾਰ ਹੈ, ਕੱਲ ਡਾਕਟਰ ਨਛੱਤਰਪਾਲ ਉਹਨਾਂ ਨੇ ਗੱਲ ਚੱਕੀ ਆ, ਕਹਿੰਦੇ ਕਿ 16 ਲੱਖ ਉਹਨੇ ਵਾਪਸ ਕੀਤਾ।
ਹਾਂਜੀ, ਹਾਂ ਹਾਂ, ਕਿਹਨੂੰ ਕੀਤਾ ਵਾਪਸ?
ਤੇ ਫਿਰ ਕੋਈ ਜਿਹੜਾ ਕੋਈ ਠੇਕੇਦਾਰ ਸੀਗਾ,
ਉਹ ਬਾਊ ਜੀ ਕਿਹਨੂੰ ਕੀਤਾ? ਉਹ ਗਿਆ ਲੱਗਾ ਕਿੱਥੇ, ਕਿਹਦੀ ਜੇਬ 'ਚ ਚਲਾ ਗਿਆ, ਦੱਸੋ ਤਾਂ ਸਹੀ।
ਸਵਾਹ ਲਿਆ ਕੇ ਸਾਡੇ ਸਿਰਾਂ 'ਚ ਪਾਤੀ ਜੀ।
ਹਾਂ,
ਬੋਲੋ,
ਉਹ ਜਿਹੜਾ 16 ਲੱਖ ਰੁਪਈਆ ਵਾਪਸ ਆਇਆ, ਉਹਦੀ ਸਵਾਹ ਲਿਆ ਕੇ railway road ਦੇ ਬਾਜ਼ਾਰਦਾਰਾਂ ਦੇ ਸਿਰਾਂ 'ਚ ਪਾਤੀ ਆ ਉਹ। ਤੁਸੀਂ ਦੱਸੋ, 16 ਲੱਖ ਤੋਂ ਅਸੀਂ ਕੀ ਕਰਨਾ ਹੈ? ਬਾਜ਼ਾਰ ਵਾਲੇ ਰੋਜ਼ ਗੰਦ 'ਚ ਨਰਕ ਭੋਗਦੇ ਪਏ ਆ।
ਹੁਣ ਸਾਨੂੰ ਰੌਲਾ ਲੱਪਾ ਸੁਣਨ ਚ ਆ ਰਿਹਾ ਜੀ ਵੀ ਇੱਥੇ ਉਹ ਦੁਨੀਆ ਟੈਲਾਂ ਲੱਗਣੀਆਂ, ਅਸੀਂ ਨਹੀਂ ਟੈਲਾਂ ਲੱਗਣ ਦੇਣੀਆਂ ਇੱਥੇ।
ਆਪਾਂ ਚਾਹੁੰਦੇ ਕੀ ਆ?
ਹੈਂ, ਅਸੀਂ ਚਾਹੁੰਦੇ ਆ ਵੀ ਇੱਥੇ ਜਾਂ ਤਾਂ ਲੁੱਕ ਪਵੇ ਜਾਂ ਸੀਮਟ ਦੀ ਸੜਕ ਬਣੇ ਜਿੱਦਾਂ ਉੱਥੇ ਬਣੀ ਆ।
ਅੱਛਾ ਪਲੱਗੜ ਸਾਹਿਬ, ਤੁਸੀਂ ਥੋੜਾ ਖੜੇ ਹੋ ਜਾਓ ਮਾੜਾ ਜਿਹਾ, ਤੁਸੀਂ ਲੀਡਰ ਬੰਦੇ ਮਾੜਾ ਜਿਹਾ ਖੜੇ ਹੋ ਜਾਓ।
ਮੈਂ ਲੀਡਰ ਨਹੀਂ ਆ, ਮੈਂ ਸੇਵਕ ਹਾਂ, ਲੀਡਰ ਲੂਡਰ ਨਹੀਂ ਹੈਗਾ ਮੈਂ।
ਓਹੋ ਚਲੋ, ਮੇਰੀ ਗੱਲ ਤਾਂ ਸੁਣੋ, ਧੁੱਪ ਜ਼ਿਆਦਾ ਲੱਗੀ ਉਹ ਸਾਰਿਆਂ ਨੂੰ, ਦਰਅਸਲ ਗੱਲ ਇਹ ਆ।
ਹਾਂ ਹਾਂ ਹਾਂ, ਹਾਂਜੀ
ਅੱਛਾ ਮੇਰੀ ਗੱਲ ਸੁਣੋ, ਇੱਕ ਨਾ ਇਹ ਵੀ ਗੱਲ ਕਹੀ ਜਾਂਦੀ, ਕਹਿੰਦੇ ਥੱਲੇ ਨਾ ਪਾਈਪਲਾਈਨ ਜਿਹੜੀ ਆ ਉਹ ਲੀਕ ਕਰਦੀ ਆ, ਉਹਦਾ ਹੱਲ ਕੀ ਹੋਊਗਾ?
ਹਾਂਜੀ। ਬਾਊ ਜੀ, ਇਹ ਉਹਦਾ ਨਾਂ ਕੀ, ਸਾਡੇ ਜੰਮਣ ਤੋਂ ਪਹਿਲਾਂ ਦੀਆਂ ਪਾਈਪਾਂ ਪਈਆਂ ਆ, ਉਹ ਲੀਕੇ ਕਰਨੀਆਂ, ਹੋਰ ਕੀ ਹੋਣਾ।
ਉਹਦਾ ਹੱਲ ਕਿੱਦਾਂ ਹੋਊਗਾ?
ਉਹਦਾ ਹੱਲ ਨਵੀਆਂ ਪਾਣ, ਆਪਣਾ ਪਾਈਪਾਂ ਨਵੀਆਂ ਪਾਣ, ਨਵੇਂ ਸਿਰੇ ਤੋਂ ਬਣਾਉਣ, ਥੱਲੇ ਸੀਮਿੰਟ, ਹਾਂ, ਥੱਲੇ ਇੱਥੇ ਲੈਂਟਰ ਪਾਣ, ਲੈਂਟਰ ਪਾ ਕੇ ਉਹਦੇ ਇੱਥੋਂ ਟਿੱਪਰ ਬੰਦ ਲੰਘਣੇ ਬੰਦ ਕਰਾਉਣ।
ਉਹਦਾ ਉਹਨੂੰ ਸਵਾਰ ਕੇ ਫਿਰ ਉਸ ਤੋਂ ਲੁੱਕ ਪਾਈ ਜਾਵੇ। ਹਾਂ ਹਾਂ,
ਹਾਂ, ਟਿੱਪਰ ਘੁੰਮ ਕੇ ਜਾਣ। ਜੇ ਟਿੱਪਰ ਕਰੋੜਾਂ ਰੁਪਏ ਕਮਾ ਸਕਦੇ ਆ ਤਾਂ 20 ਕਿਲੋਮੀਟਰ ਘੁੰਮ ਕੇ ਨਹੀਂ ਜਾ ਸਕਦੇ?
ਬਿਲਕੁਲ ਬਿਲਕੁਲ।
ਉਹਨਾਂ ਨੂੰ ਕੀ ਤਕਲੀਫ ਆ? ਹਾਂ, ਸਾਰਿਆਂ ਨਾਲ ਕਰੋ ਜੀ।
ਹੁਣ ਬਾਕੀਆਂ ਨਾਲ ਵੀ ਆਪਾਂ ਗੱਲਬਾਤ ਕਰ ਲਈਏ ਕੋਈ। ਆ ਜਾਓ ਆ ਜਾਓ।
ਸੜਕ ਤਾਂ ਬਣਾ ਦੇਣੀ ਆ, ਸਾਰੀ ਰਾਤ ਇੱਥੋਂ ਟਿੱਪਰ ਲੰਘਦੇ ਆ ਭਾਜੀ, ਪਰ ਉਹ ਟਿੱਪਰ ਸਾਰੀ ਉਹਨਾਂ ਨੇ ਤਾਂ ਇੱਕ ਮਹੀਨੇ 'ਚ ਫੇਰ ਸੜਕ ਖਿਲਾਰ ਦੇਣੀ ਆ, ਉਹਦਾ ਨਹੀਂ ਹੱਲ ਕਰਦੇ ਇਹ। ਉਹ ਵੀ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਕਿ ਟਿੱਪਰ ਬੰਦ ਕਰੋ।
ਅੱਛਾ, ਟੂ ਵੀਲਰ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਰਾਤ ਨੂੰ, ਉਹ ਕੋਈ ਰਾਹ ਨਹੀਂ ਦਿੰਦੇ।
ਬਿਲਕੁਲ ਭਾਜੀ, ਆਹ ਦੇਖੋ, ਪਹਿਲਾਂ ਚੋਪੜਾ ਜੀ ਦਾ ਹਾਲ ਚਾਲ ਪੁੱਛ ਲਓ। ਆ ਪਰਸੋਂ ਫ੍ਰੈਕਚਰ ਹੋ ਗਿਆ, ਫ੍ਰੈਕਚਰ ਹੋ ਗਿਆ, ਸਲਿੱਪ ਕਰ ਗਈ ਸਕੂਟਰ।
ਇਹਦੇ ਚ ਟਿੱਪਰ ਵੱਜਿਆ।
ਪੁੱਛੋ ਮਾੜਾ ਜਿਹਾ।
railway road ਦੀ ਜਿਹੜੀ ਮਿੱਟੀ ਪਾਈ ਆ ਸਾਡੇ ਸ਼ਨੀਵਾਰ ਇਹਨਾਂ ਨੇ,
ਆ ਅੱਗੇ ਆ ਜਾਓ ਚੋਪੜਾ ਜੀ, ਆ ਜਾਓ।
ਜਿਹੜੀ railway road ਤੇ ਮਿੱਟੀ ਸਾਡੇ ਸਿਰਾਂ 'ਚ ਪਾਈ ਆ, ਉਹਦਾ ਨਤੀਜਾ ਜੀ ਇਹ। ਹਾਂਜੀ, ਉਹੀ ਕਿਹਾ, railway road ਦੀ ਮਿੱਟੀ ਦਾ ਨਤੀਜਾ ਇਹ।
ਇਹ ਕੀ ਸਲਿੱਪ ਕਰਕੇ ਡਿੱਗੇ?
ਸਲਿੱਪ ਕਰਕੇ ਜੀ। ਰਾਤ ਨੂੰ ਟਿੱਪਰ ਜਾਂਦੇ ਆ, ਗਾਹਕ ਆਉਂਦੇ ਨੇ, ਵੈਸੇ ਹੀ ਦਿਨੇ ਗਾਹਕ ਨਹੀਂ ਵੜਦੇ, ਰਾਤ ਦਾ ਬਹੁਤ ਦੂਰ ਦੀ ਗੱਲ ਆ। ਜਾ ਕੇ ਦੇਖ ਲਓ, 8 ਵਜੇ ਤੋਂ ਬਾਅਦ ਇੱਥੇ ਲਾਈਨ ਲੱਗੀ ਹੁੰਦੀ ਟਿੱਪਰਾਂ ਦੀ।
7:30 ਸ਼ੁਰੂ ਹੋ ਜਾਂਦਾ ਕੰਮ
ਉਹੀ ਨਾ, 8 ਵਜੇ ਤੋਂ ਇੱਥੇ ਲਾਈਨ ਲੱਗੀ ਹੁੰਦੀ ਟਿੱਪਰਾਂ ਦੀ।
ਬਹੁਤ ਜ਼ਿਆਦਾ ਹਾਈ ਸਪੀਡ ਤੇ ਟਿੱਪਰ ਨਿਕਲਦੇ ਆ ਜੀ।
ਔਰ ਹਾਈ ਸਪੀਡ ਤੇ। ਬਿਲਕੁਲ ਜੀ,
ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਐਸਐਸਪੀ ਸਾਹਿਬ ਦਫ਼ਤਰ ਪਿਛਲੇ ਸਾਲ ਜਾ ਕੇ ਆਏ ਸੀਗੇ ਕਿ ਟਿੱਪਰਾਂ ਦਾ ਆਉਣਾ ਜਦ ਤੱਕ ਰੋਡ ਦਾ ਮਸਲਾ ਸਾਡੇ ਟਿੱਪਰ ਦਾ ਬੰਦ ਕਰਾ ਦਿਓ ਤਾਂ ਕਿ ਕੋਈ ਲੰਘ ਸਕੇ, ਕੋਈ ਬੱਚਾ, ਕੋਈ ਬਜ਼ੁਰਗ, ਕੋਈ ਸਕੂਟਰੀ ਵਾਲਾ ਨਿਕਲ ਨਹੀਂ ਸਕਦਾ।
ਨਹੀਂ ਉਹਨਾਂ ਨੂੰ ਵੇ ਹੋਰ ਦੇ ਦੇਣ, ਵੇ ਹੋਰ ਹੀ ਦੇ ਦੇਣ।
ਡੇਢ ਮਹੀਨਾ, ਡੇਢ ਮਹੀਨਾ, ਡੇਢ ਮਹੀਨਾ ਸਿਰਫ ਟਿੱਪਰ
ਵੇ ਰਾਹੋਂ ਵਾਲਾ ਹੈਗਾ ਵਾ, ਪਰ ਨਹੀਂ, ਉਹਨਾਂ ਨੂੰ ਆ ਨੇੜੇ ਪੈਂਦਾ ਵਾ।
ਟਿੱਪਰ ਦੀਆਂ ਲਾਈਨਾਂ ਨਹੀਂ ਟੁੱਟਦੀਆਂ ਕਿ ਇੰਨਾ ਫਿਰ ਜਾਮ ਲੱਗ ਜਾਂਦਾ।
ਡਾਰਾਂ ਡਾਰਾਂ
ਤੁਸੀਂ 8 ਵਜੇ ਤੋਂ ਬਾਅਦ ਇਸ ਰੋਡ ਤੇ ਇੱਕ ਕਦਮ ਨਹੀਂ ਰੱਖ ਸਕਦੇ, ਇਸ ਚੀਜ਼ ਦੀ ਗਾਰੰਟੀ ਆ।
ਵੀਰਾ ਜੀ, ਗਾਹਕ ਦੁਕਾਨ ਤੇ ਕੋਈ ਆ ਕੇ ਰਾਜੀ ਨਹੀਂ।
ਇੰਨੀ ਤੇਜ਼ ਟਿੱਪਰ ਲੰਘਦੇ ਆ। ਤੁਸੀਂ ਆਪਣੇ ਬੱਚਿਆਂ ਨੂੰ ਕਿਸੇ ਰੈਸਟੋਰੈਂਟ 'ਚ ਕਿਤੇ ice cream parlour ice cream ਨਹੀਂ ਖਿਲਾ ਸਕਦੇ।
ਪਰਸੋਂ ਗਾਹਕ ਆਇਆ ਜੀ, ਇੱਕ ਦੁਕਾਨਦਾਰ ਆਇਆ, ਉਹਨੇ ਕੱਪੜਾ ਪਸੰਦ ਕਰਾਉਣਾ ਸੀ। ਉਹਨੇ ਕਸਟਮਰ ਦਾ ਫੋਨ ਆ ਗਿਆ, ਉਹਨੂੰ ਕਹਿੰਦਾ ਜੀ ਮੈਂ railway road ਤੇ ਨਹੀਂ ਆਣਾ, ਤੂੰ ਹੋਰ ਰਾਹੋਂ ਰੋਡ ਤੇ ਕਿਤੇ ਆ ਜਾ, ਮੈਂ ਉੱਥੇ ਕੱਪੜਾ ਦੇਖ ਲੈਣਾ। ਦੱਸੋ ਨਾ,
ਭਗਤ ਜੀ ਫਾਸਟ ਫੂਡ ਵਾਲੇ
ਦੁਕਾਨਦਾਰੀ ਨੂੰ ਧੱਕਾ
ਹੁਣ ਅਸੀਂ ਦੁਕਾਨਾਂ ਕਿੱਥੇ ਲੈ ਜਾਈਏ ਚੱਕ ਕੇ, ਮੈਨੂੰ ਦੱਸੋ ਤੁਸੀਂ।
ਕਸਟਮਰ ਆਰਡਰ ਰੇਲਵੇ ਨਹਿਰੂ ਗੇਟ ਤੋਂ ਆਰਡਰ ਲੈ ਕੇ ਜਾ ਰਹੇ ਆ ਜੀ, ਅਸੀਂ railway road ਤੇ ਨਹੀਂ ਆਉਣਾ। ਦੁਕਾਨਦਾਰ ਵਿਹਲੇ ਬੈਠੇ ਆ। ਜਿੱਦਾਂ ਬਾਊ ਜੀ ਨੇ ਕਿਹਾ, ਇਸ ਰੋਡ ਦਾ ਮਾਂ-ਬਾਪ ਨਹੀਂ ਹੈਗਾ, ਇਹ ਲਵਾਰਿਸ ਰੋਡ ਹੋ ਚੁੱਕੀ ਆ ਜੀ, ਇਹਦਾ ਕੋਈ ਨਹੀਂ ਹੈਗਾ, ਕਈ ਸਾਲਾਂ ਤੋਂ ਲਵਾਰਿਸ ਹੋ ਚੁੱਕਾ ਬਾਜ਼ਾਰ ਇਹ, ਕੋਈ ਨਹੀਂ ਆ ਜੀ, ਕੋਈ ਸੁਣਵਾਈ ਨਹੀਂ ਆ।
ਔਰ ਕਈ ਸਾਲਾਂ ਸੁਣਵਾਈ ਨਹੀਂ ਹੈਗੀ।
1.5 ਘੰਟਾ ਆ ਗਿਆ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਕਮੇਟੀ ਦਾ ਬੰਦਾ ਨਹੀਂ, ਕਿਸੇ ਲਵਾਰਿਸ ਰੋੜੇ ਗਿਣਾਂਗੇ ਅਸੀਂ, ਹੋਰ ਗਿਣਾਂਗੇ ਵੀ ਕੀ ਇਹਨੂੰ ਦੱਸੋ। ਕੋਈ ਗੱਲ ਕਰਨ ਵੀ ਨਹੀਂ ਆਇਆ। ਕੱਲ੍ਹ ਇਹ ਬੰਦ ਆ ਕੀ ਆ, ਇਹੀ ਕਿਤੇ ਲੈਂਟਰ ਪੈਂਦਾ ਦਾ 2 ਨੰਬਰ ਦਾ, ਕਮੇਟੀ ਵਾਲੇ ਹੀ ਪਹੁੰਚ ਜਾਣੇ ਸੀ, ਪੁਲਿਸ ਵਾਲੇ ਹੀ ਪਹੁੰਚ ਜਾਣੇ ਸੀ, ਸਾਰੇ ਪਹੁੰਚ ਜਾਣੇ, ਕਰੇਨਾਂ ਲੈ ਕੇ ਢਾ ਦੋ।
ਉਹ ਸਕੂਟਰਾਂ ਤੇ ਦੇਖੋ ਕਿੰਨੀ ਮਿੱਟੀ ਪਈ, ਉਹ ਸਾਡੇ ਸਿਰ 'ਚ ਪੈਂਦੀ ਆ। ਆਓ,
ਅੱਛਾ, ਆ ਹਾਲਾਤ ਨੇ, ਆ ਦਿਖਾਓ ਜੀ।
ਆਹ ਹਾਲਾਤ ਆ ਜੀ, ਆਹ ਦਿਖਾਓ ਜੀ। ਇਹ ਸਾਡੇ ਸਿਰਾਂ 'ਚ ਪੈਣੀ ਆ, ਸਾਡੇ ਸਿਰਾਂ 'ਚ ਉਹ ਪੈਂਦੀ ਆ ਰੋਜ਼। ਔਰ ਅਸੀਂ ਦਿਹਾੜੀ ਦੇ ਵਿੱਚ 25-25 ਵਾਰ ਆਪਣੀਆਂ ਦੁਕਾਨਾਂ ਤੇ ਝਾੜੂ ਮਾਰੀ ਆ, ਝਾੜੀ ਦਾ ਆ, ਫੇਰ ਵੀ ਮਿੱਟੀ ਸਿਰ ਸਵਾ।
ਸਮਾਨ ਵੀ ਅੰਦਰ ਗੰਧਲਾ ਹੁੰਦਾ
ਔਰ ਕਿੰਨਾ ਚਿਰ ਹੋ ਗਿਆ ਪੈਂਦਿਆਂ ਨੂੰ? 5 ਸਾਲ ਲਗਾਤਾਰ ਹੋ ਗਿਆ ਸਿਰ ਸਵਾ ਪੈਂਦਿਆਂ ਨੂੰ। ਉਹ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ।
ਜੀ।
ਉਹ ਪੁੱਛੋ ਉਹਨਾਂ ਦੀ ਗੱਲ।
ਆਓ ਬੰਟੀ ਜੀ। ਜੀ ਜੀ, ਵਪਾਰੀ ਦੁਖੀ ਆ ਬਹੁਤ।
ਇਹ ਬਹੁਤ ਵਪਾਰੀ ਵਾਕਈ ਦੁਖੀ ਹੈ ਔਰ ਉਹ ਆਪਣਾ ਹੱਕ ਸੱਚੀ ਰੋਂਦਾ ਪਿਆ ਕਿ ਮੈਂ ਵਾਕਈ ਦੁਖੀ ਹਾਂ।
ਇੱਕ ਮਿੰਟ ਭਾਜੀ, ਇੱਕ ਮਿੰਟ ਜੀ।
ਦੁਖੀ ਹੋਣਾ ਵੀ ਉਹਨਾਂ ਦਾ ਸੱਚ ਆ, ਕਿਉਂਕਿ ਸੜਕ ਦਾ ਹਾਲਤ ਬਹੁਤ ਮਾੜਾ ਆ। ਪਰ ਜਿਹੜੀ ਪੁਰਾਣੀ ਸਰਕਾਰ ਸੀਗੀ, ਜਿਹਨੇ ਸੜਕ ਪਹਿਲੇ ਬਣਾਈ ਆ, ਉਹ ਸਭ ਤੋਂ ਮਾੜਾ, ਪਹਿਲੇ ਤਾਂ ਸਭ ਤੋਂ ਕੰਮ ਉਹ ਮਾੜਾ ਹੋਇਆ ਜਿਹੜਾ ਕਿ ਮਟੀਰੀਅਲ ਮਾੜਾ ਵਰਤਿਆ ਗਿਆ ਔਰ 10 ਦਿਨਾਂ ਦੇ ਵਿੱਚ ਸੜਕ ਟੁੱਟ ਗਈ।
ਮਟੀਰੀਅਲ
ਹੁਣ ਗੱਲ ਇਹ ਹੈ ਕਿ ਹੁਣ ਤਾਂ ਪੁਰਾਣੀ ਗੱਲ ਤਾਂ ਹੈਗੀ ਹੈਗੀ ਆ, ਉਸ ਤੋਂ ਇਲਾਵਾ ਹੁਣ ਨਵੀਂ ਨੂੰ ਵੀ ਚਾਹੀਦਾ ਹੈ ਕਿ ਇਹ ਜਲਦੀ ਤੋਂ ਜਲਦੀ ਸੜਕ ਨੂੰ ਮੁਰੰਮਤ।
ਅੱਛਾ, ਪਾਈਪਲਾਈਨ ਦੀ ਗੱਲ ਕਰਦੇ, ਕਹਿੰਦੇ ਥੱਲੋਂ ਖਰਾਬ ਹੋ
ਪਾਈਪਲਾਈਨ ਦੀ ਹੁਣ ਸੀਵਰੇਜ ਦਾ ਕਹਿੰਦੇ ਕਿ ਸਾਈਡ ਤੋਂ ਕੱਢਣੀ ਹੈ, ਜੋ ਮੇਰੀ ਗੱਲ ਹੋਈ ਹੈ, ਦੋਨੋਂ ਸਾਈਡਾਂ ਤੋਂ ਕੱਢ ਕੇ ਸਾਰੀਆਂ ਪਾਈਪਾਂ ਨਵੀਆਂ ਕੱਢ ਕੇ ਉਸ ਤੋਂ ਬਾਅਦ ਨਵੀਂ ਸੜਕ ਦਾ ਬਣਾ ਦੇਣਾ।
ਤੇ ਫਿਰ ਕਦੋਂ ਕੁ ਤੱਕ ਹੱਲ ਲੱਗਦਾ?
ਮੈਨੂੰ ਲੱਗਦਾ ਮਹੀਨੇ ਦੇ ਵਿੱਚ ਵਿੱਚ, ਜਲਦੀ ਜਲਦੀ ਮਹੀਨੇ ਸਵਾ ਮਹੀਨੇ।
ਪਰ ਤੰਗ ਨੇ ਦੁਕਾਨਦਾਰ ਬਹੁਤ ਹੈਰਾਨ,
ਬਾਕੀ ਇਹ ਇਹਨਾਂ ਦਾ ਹੱਕ ਹੈ ਜੀ, ਇਹਨਾਂ ਦਾ ਮਤਲਬ ਵਾਕਈ ਇਹਨਾਂ ਦੀ ਮਜਬੂਰੀ ਆ ਔਰ ਸਹੀ ਹੈ ਕਿ ਇਹਨਾਂ ਦਾ ਤੰਗ ਹੋਣਾ।
ਔਰ ਇਹ ਕਹਿੰਦੇ ਕੇਰੀ ਜਿਹੜੀ ਸਿਰ ਤੇ ਪੈਂਦੀ ਹੈ।
ਇਹ ਬਿਲਕੁਲ ਸਹੀ ਗੱਲ ਹੈ, ਜਿਹੜੇ ਪਰਸੋਂ ਇਹਨਾਂ ਨੇ ਮਿੱਟੀ ਪਾਈ ਆ ਉਹਦੇ 'ਚ ਬਹੁਤ ਮਤਲਬ ਕੇਰੀ ਵੀ ਪੈ ਰਹੀ ਆ, ਮਿੱਟੀ ਵੀ ਹੈ ਸਹੀ।
ਇਹ ਤਾਂ ਸੂਰੀ ਆਰਜੀ ਹੱਲ ਆ ਨਾ, ਇਹ ਤਾਂ ਕੋਈ ਹੱਲ ਨਹੀਂ ਨਾ ਮਿੱਟੀ ਪਵਾ ਕੇ। ਮੇਨ ਚੀਜ਼ ਇਹ ਹੈ, ਇਹ ਮਤਲਬ ਸਿਰਫ ਨੁਕਸਾਨ ਹੀ ਨਹੀਂ, ਐਡੇ ਐਡੇ ਸ਼ੋਰੂਮ ਆ, ਇਹਨਾਂ ਦੇ ਕਿੰਨੇ ਕਿਰਾਏ ਆ, ਕਿੰਨਾ ਰੁਪਈਆ ਲੱਗਿਆ ਆ, ਉਹਨਾਂ ਦਾ ਤਾਂ ਕੋਈ ਗਾਹਕ ਹੀ ਨਹੀਂ ਵੜਦਾ। ਇਹਦੇ ਨਾਲ ਜਿਹੜਾ ਜਾਨੀ ਨੁਕਸਾਨ ਦਾ ਡਰ ਆ, ਜਿਹੜਾ ਨੁਕਸਾਨ ਫਾਈਨੈਂਸ਼ਲੀ ਦੇ ਨਾਲ ਇਹਦਾ ਜਾਨੀ ਨੁਕਸਾਨ ਦਾ ਡਰ ਆ।
ਹਾਂ
ਮਿੱਟੀ ਪਾ ਕੇ ਥੋੜਾ ਮੋਟਾ ਸਕੂਟਰ ਲੰਘਦਾ, ਜਦੋਂ ਮੀਂਹ ਪੈ ਜਾਂਦਾ ਵਾ ਇੱਥੇ ਤਾਂ ਇਹ ਆ ਵੀ ਪਿੱਛੇ ਤੁਹਾਨੂੰ ਇਹੀ ਨਹੀਂ ਪਤਾ ਲੱਗਦਾ ਕਦੋਂ ਟੈਂਪੂ ਵਾਲੇ ਨੇ ਉਲਟ ਜਾਣਾ, ਕਦੋਂ ਤੁਸੀਂ ਥੱਲੇ ਆ ਜਾਣਾ।
ਹਾਂ, ਟੋਏ ਵੱਡੇ ਆ, ਡੂੰਘੇ ਆ।
ਹਾਂ, ਇਸ ਕਰਕੇ ਇਹ ਸਾਰਿਆਂ ਨੂੰ ਅਸੀਂ ਡੀਸੀ ਸਾਹਿਬ ਨੂੰ ਵੀ ਮਿਲ ਚੁੱਕੇ, ਸਾਰਿਆਂ ਨੂੰ ਮਿਲੇ, ਲੇਕਿਨ ਕੋਈ ਹੱਲ ਨਹੀਂ ਹੈ। ਹੁਣ ਇਹ ਆ ਵੀ ਜ਼ਬਰਦਸਤੀ ਉਹਨਾਂ ਸਾਨੂੰ ਕਿਸੇ ਸਰਕਾਰ ਦੇ ਨਾਲ ਮਤਲਬ ਨਹੀਂ, ਪਹਿਲਾਂ ਕਿਹਨੇ ਕਿਆ ਕੀਤਾ, ਹੁਣ ਕਿਆ ਕੀਤਾ।
ਅੱਜ ਕਿਵੇਂ ਰਾਇ ਬਣੀ ਕਿ ਇੱਥੇ
ਸਾਨੂੰ ਅੱਜ ਮਤਲਬ ਆਪਣੇ ਮਤਲਬ ਸਾਡਾ ਅੱਜ ਆ ਇਹ ਸੜਕ ਬਣਨੀ ਚਾਹੀਦੀ ਹੈ, ਕਿਉਂਕਿ ਬੱਸ ਹੋ ਚੁੱਕੀ ਹੈ ਸਰ।
ਜੀ? ਪੁਰੀ ਸਾਹਿਬ ਆ ਜਾਓ। ਪੁਰੀ ਸਾਹਿਬ, ਤੁਸੀਂ ਸਿਆਣੇ ਹੋ, ਪਰ ਆਪਣੀ ਜ਼ਿੰਦਗੀ 'ਚ ਕਦੀ ਇਹ ਸੜਕ ਬਣੀ ਦੇਖੀ?
ਜਦ ਬਣੀ ਆ ਉਦੋਂ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਨੇ ਦੀ ਹੁਕਮਾਂ ਨਾਲ ਬਣੀ ਸੀ। 92 ਲੱਖ ਦਾ ਟੈਂਡਰ ਸੀਗਾ, ਵੇਖਿਆ 92 ਚੋਂ 62 ਲੱਖ ਰੁਪਏ ਉਹ ਖਾ ਗਿਆ, 30 ਲੱਖ ਰੁਪਏ ਲੱਗਾ, ਉਹਦਾ ਸੜਕ ਟੁੱਟ ਗਈ।
ਅੱਛਾ
ਫਿਰ ਬਾਕੀ ਐਮਸੀ ਦਾ ਨੰਬਰ ਆਇਆ, ਉਹਨਾਂ ਇੱਟਾਂ ਉੱਟਾਂ ਲਵਾਤੀਆਂ, ਉਹ ਚ ਕੋਈ ਖਾ ਪੀ ਗਿਆ। ਇਹਦਾ ਮਤਲਬ ਇਹ ਆ ਵੀ ਇਹ ਸੜਕ ਪੈਸੇ ਖਾਂਦੀ ਹੈ ਨਾਲ ਬੰਦੇ ਖਾਂਦੀ ਆ। ਦੁਕਾਨਦਾਰ ਬਿਲਕੁਲ ਦੁਕਾਨਾਂ ਖੋਲ ਨਹੀਂ ਸਕਦੇ, ਕੋਈ ਗਾਹਕ ਨਹੀਂ ਆਉਂਦਾ।
ਅੱਛਾ, ਕੱਲ ਡਾਕਟਰ ਨਛੱਤਰਪਾਲ ਹੋਣਾ ਨੇ ਗੱਲ ਕੀਤੀ ਸੀ ਇੱਕ, ਕਹਿੰਦੇ ਪੁਰਾਣੇ ਠੇਕੇਦਾਰ ਨੇ 16 ਲੱਖ ਰੁਪਇਆ ਵਾਪਸ ਕੀਤਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ, ਕੀਤਾ ਹੋਊਗਾ ਜੀ, ਹੋ ਸਕਦਾ ਵੀ ਜਦ ਬਿਲਕੁਲ ਬਿਲਕੁਲ ਕਰਪਸ਼ਨ ਹੋਈ ਆ, ਬਿਲਕੁਲ ਕਰਪਸ਼ਨ ਹੋਈ ਆ।
ਫਿਰ ਇਹਦੇ ਵਿੱਚ ਤੁਸੀਂ ਕੀ ਕਹਿੰਦੇ ਕਿ ਕਰਪਸ਼ਨ ਹੋਈ ਹੈ ਪਹਿਲਾਂ?
ਜਦ 92 ਲੱਖ ਦਾ 62 ਲੱਖ ਰੁਪਏ ਖਾ ਕੇ ਗਿਆ, 30 ਲੱਖ ਰੁਪਏ ਲਾ ਕੇ ਚਲੇ ਗਏ। ਇਹ ਕਿਉਂ ਨਹੀਂ ਬੋਲਦੇ?
ਅੱਛਾ, ਇਹ ਉਹ ਲੋਕ ਆ ਜਿਹੜੇ ਸਾਰਾ ਦਿਨ ਟੈਕਸ ਦਿੰਦੇ ਆ ਔਰ ਇਹਨਾਂ ਦੇ ਸਿਰ ਤੋਂ ਹੀ 15 ਕਰੋੜ ਰੁਪਇਆ ਜਿਹੜਾ ਹੁਣ ਬਜਟ ਪਾਸ ਹੋਇਆ ਕਿ ਟੈਕਸ ਇਕੱਠਾ ਕੀਤਾ ਜਾਣਾ, ਤਾਂ ਫਿਰ ਇਹਨਾਂ ਤੇ ਲੱਗਦਾ ਕਿੱਥੇ ਆ?
ਕਿਤੇ ਨਹੀਂ ਲੱਗਦਾ ਜੀ, ਉਹਨਾਂ ਦੀ ਜੇਬਾਂ 'ਚ ਜਾਂਦਾ, ਜੇਬਾਂ 'ਚ ਜਾਂਦਾ। ਤੁਸੀਂ
15 ਕਰੋੜ ਦੇ ਕਰੋੜ ਰੁਪਏ ਆਹੀ ਇਕੱਠਾ ਕਰਕੇ ਬਾਜ਼ਾਰ ਚਲਾਉਂਦੇ ਕਮੇਟੀ ਵਾਲੇ ਮੁਲਾਜ਼ਮ, ਕੋਈ ਬਾਜ਼ਾਰ ਮੇਨ ਬਾਜ਼ਾਰ ਆ ਨਵੇਂ ਸ਼ਹਿਰ ਦਾ।
ਕੋਈ ਮੁਲਾਜ਼ਮ ਆਇਆ ਕਮੇਟੀ?
ਕੋਈ ਜੀ ਕੋਈ ਨਹੀਂ ਹੈਗਾ ਜੀ, ਕਿਸੇ ਦੇ ਖਾਜ ਨਹੀਂ ਹੈਗੀ ਜੀ। ਇਹਦਾ ਸਾਰੇ ਬਾਜ਼ਾਰ ਵਾਲੇ ਇਕੱਠੇ ਹੋ ਕੇ ਟੈਕਸ ਦੇਣਾ ਬੰਦ ਕਰਨ, ਇਹਨੇ ਤਨਖਾਹ ਬੰਦ ਹੋਵੇ।
ਨਵਾਂ ਸ਼ਹਿਰ ਦਾ ਵਪਾਰ ਮੰਡਲ ਇੱਥੇ ਆਇਆ, ਅਸੀਂ ਵਪਾਰੀ ਪੂਰੇ ਇਸ ਧਰਨੇ ਦੇ ਨਾਲ ਆ। ਜਦ ਤੇ ਸੜਕ ਨਹੀਂ ਬਣਦੀ ਜਦ ਇੱਥੇ ਬੈਠੇ ਆ, ਬਿਲਕੁਲ ਬੈਠੇ ਰਹਿਣਗੇ। ਸਰਕਾਰ ਨੂੰ ਦੇਖਣਾ ਚਾਹੀਦਾ। ਤੁਸੀਂ PB 32 ਵਾਲਿਆਂ ਨੇ ਵੀ ਕਾਫੀ ਉਪਰਾਲਾ ਕੀਤਾ, ਮੈਂ ਤੁਹਾਨੂੰ ਦੇਖਿਆ, ਪਰ ਕੰਨ ਕੋਨ ਨੇ ਖਰਾਬ ਹੈ, ਸੁਣਦਾ ਉਹਨਾਂ ਕੋਲ
ਨਹੀਂ, ਮੈਂ ਤਾਂ ਉਹੀ ਹੈਰਾਨ ਆ, ਦੇਖੋ ਸਾਰਾ ਦਿਨ ਟੈਕਸ ਦੇਣੇ, ਫਿਰ ਜਿਹੜੇ ਦੁਕਾਨਦਾਰ ਆ ਕਿੰਨੇ ਕਿੰਨੇ ਕਿਰਾਏ ਦਿੰਦੇ ਆ, ਉਸ ਤੋਂ ਬਾਅਦ ਜਿਹੜੇ EMPLOYEE ਰੱਖੇ ਉਹਨਾਂ ਨੂੰ ਰੋਜ਼ਗਾਰ ਦਿੰਦੇ ਆ।
ਗਾਹਕ ਹੀ ਨਹੀਂ ਆਉਂਦਾ ਜੀ।
ਇਹ ਬਿਲਕੁਲ ਕਾਰੋਬਾਰ ਖਰਾਬ ਕਰਤਾ ਇਹਨਾਂ ਨੇ। ਪਿੰਡਾਂ ਦਾ ਗਾਹਕ ਡਰਦਾ ਨਹੀਂ ਆਉਂਦਾ ਵੀ ਇਹ ਤੇ ਬਹੁਤ ਸੜਕ ਖਰਾਬ ਆ, ਤਿਲਕਣਬਾਜੀ ਆ, ਕੋਈ ਗਿਰ ਜਾਊਗਾ ਉਹਦੇ ਬਾਅਦ।
ਟੂ ਵੀਲਰ ਵਾਲਾ ਤਾਂ ਵੜਦਾ ਹੀ ਨਹੀਂ ਤੇ ਡਰ ਜਾਂਦਾ।
ਰਾਤ ਨੂੰ ਟਿੱਪਰ ਆ ਜਾਂਦੇ ਆ ਜਿਹਨਾਂ ਦਾ ਪੈਸਾ ਇਹਨਾਂ ਨੂੰ ਮਿਲਦਾ।
ਔਰ ਇੱਟਾਂ ਮੋਹਰੇ ਲਾਉਣੀਆਂ ਪੈਂਦੀਆਂ ਤਾਂ ਆਪ ਵੀ ਦੁਕਾਨ ਦੇ ਅੰਦਰ ਵੜਨ।
ਟਿੱਪਰ ਰਾਤ ਨੂੰ ਆ ਜਾਂਦੇ 8 ਵਜੇ ਤੋਂ ਬਾਅਦ। 8 ਵਜੇ ਦੇਖੋ ਲਾਈਨ ਲੱਗੀ ਹੋਈ ਟਿੱਪਰਾਂ ਦੀ, ਟਿੱਪਰ ਤੇ ਟਿੱਪਰ ਆ ਰਿਹਾ, ਜਿਹੜੇ ਮਾਲ ਖਾ ਰਹੇ ਉਹਨਾਂ ਦਾ।
ਟਿੱਪਰ ਬਾਰੇ ਮੇਰੀ ਗੱਲ ਹੋਈ ਹੈ ਡੀਸੀ ਸਾਹਿਬ ਨਾਲ ਕਿ ਟਿੱਪਰ ਤੋਂ ਮੈਂ ਬੇਨਤੀ ਕੀਤੀ ਸੀ, ਮੈਂ ਕਿਹਾ ਟਿੱਪਰ ਬੰਦ ਕੀਤੇ ਜਾਣ।
ਟਿੱਪਰ ਬੰਦ ਹੋ ਜਾ,
ਉਹਨਾਂ ਨੇ ਆਸ਼ਵਾਸਨ ਦਵਾਇਆ। ਮੇਰੀ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਬੱਲੂ ਜੀ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਟਿੱਪਰ ਦੇ ਬਾਰੇ ਜਲਦੀ ਤੋਂ ਜਲਦੀ ਅਸੀਂ ਅੱਜ ਤੋਂ ਬੰਦ ਕਰਾਵਾਂਗੇ ਟਿੱਪਰ
ਟਿੱਪਰ ਬੰਦ ਹੋ ਜਾ।
ਉਹਨਾਂ ਦਾ ਰੂਟ ਬਦਲ ਦੇਣ ਨਾ।
ਪੂਰੀ ਸਾਹਿਬ, ਸਾਡੀਆਂ ਮੇਨ ਦੋ ਮੰਗਾਂ ਆ ਜੀ।
ਰੂਟ ਬੰਦ।
ਇੱਕ ਤਾਂ ਇਹ ਆ ਵੀ railway road ਦੇ ਜਿਹੜੀ railway road ਦੀ ਸੜਕ ਆ, ਉਹ ਟਾਈਲਾਂ ਦੀ ਨਹੀਂ ਬਣਨੀ ਚਾਹੀਦੀ, ਸਿਮਟਡ ਬਣੇ।
ਆ ਜਾਓ, ਕਰ ਲਓ ਗੱਲ।
ਹਾਂਜੀ, ਸਿਮਟਡ ਬਣੇ। ਔਰ ਦੂਈ ਸਾਡੀ ਮੇਨ ਮੰਗ ਹੈ ਕਿ ਟਿੱਪਰ ਇੱਥੋਂ ਨਹੀਂ ਲੰਘਣ ਦੇਣੇ ਟਿੱਪਰ।
ਅੱਛਾ, ਇੱਕ ਸਾਂਝੇ ਤੌਰ ਤੇ ਗੱਲ ਕਰ ਲੈਂਦੇ ਆ। ਦੇਖੋ, ਫੈਸਲਾ ਤੁਹਾਡਾ ਲਿਆ ਜਾਣਾ, ਇੱਕ ਮਿੰਟ, ਫੈਸਲਾ ਤੁਹਾਡਾ ਲਿਆ ਜਾਣਾ, ਤੁਹਾਡੀ ਸਲਾਹ ਲਈ ਜਾਂਦੀ ਆ? ਕੋਈ ਸਲਾਹ ਲਈ ਜਾਂਦੀ ਆ?
ਅਸੀਂ ਸਲਾਹ ਵੀ ਨਹੀਂ ਲਈ ਜਾਂਦੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭੁੱਖੇ ਲੀਡਰ ਹਾਏ ਹਾਏ, ਭੁੱਖੇ ਲੀਡਰ ਹਾਏ ਹਾਏ, ਬਜਰੀ ਖਾ ਗਏ ਹਾਏ ਹਾਏ, ਬਜਰੀ ਖਾ ਗਏ ਹਾਏ ਹਾਏ, ਲੁੱਕ ਵੀ ਖਾ ਗਏ ਹਾਏ ਹਾਏ, ਲੁੱਕ ਵੀ ਖਾ ਗਏ ਹਾਏ ਹਾਏ, ਤੇਲ ਵੀ ਪੀ ਗਏ ਹਾਏ ਹਾਏ, ਢਿੱਡ ਨਹੀਂ ਭਰੇ ਹਾਏ ਹਾਏ। ਭੁੱਖਾ ਲੀਡਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਰਦਾਬਾਦ। ਸਾਡੇ ਮਸਲੇ ਹੱਲ ਕਰੋ, ਸਾਡੇ ਮਸਲੇ ਹੱਲ ਕਰੋ, ਸਾਡੇ ਮਸਲੇ ਹੱਲ ਕਰੋ, ਸਾਡੇ ਮਸਲੇ ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭੁੱਖਾ ਲੀਡਰ ਹਾਏ ਹਾਏ, ਭੁੱਖਾ ਲੀਡਰ ਹਾਏ ਹਾਏ, ਸਾਰਾ ਹੀ ਚੋਰ ਹਾਏ ਹਾਏ, ਸਾਰਾ ਹੀ ਚੋਰ ਹਾਏ ਹਾਏ, ਸਾਰਾ ਹੀ ਚੋਰ ਸਾਰਾ ਹੀ ਚੋਰ।
ਭਾਜੀ, ਤੁਹਾਡੇ ਕਹਿਣ ਦਾ ਮਤਲਬ ਜਿਹੜੇ ਲੀਡਰਾਂ ਦੇ ਢਿੱਡ ਵਿੱਚ ਬਜਰੀ ਰੇਤਾ ਉਹ ਇੱਥੋਂ ਗਿਆ ਆ?
ਲੀਡਰ ਸਾਰੇ ਚੋਰ ਆ ਜੀ, ਜਿਹੜੇ ਵੀ ਮਰਜ਼ੀ ਆ।
ਸੀਮੈਂਟ ਵੀ ਗਿਆ ਭਾਜੀ, ਲੋਕ ਰੇਤਾ
ਮਿੱਟੀ ਸੀਗੀ ਉਹ ਸਾਡੇ ਸਿਰ ਤੇ ਪਾਤੀ ਉਹਨਾਂ ਨੇ ਲਿਆ ਕੇ।
ਜਿਹੜੀ ਬਚੀ ਮਿੱਟੀ ਸਾਡੇ ਸਿਰ 'ਚ ਆ ਗਈ, ਉਹ ਆ ਗਏ ਸਾਡੇ ਸਿਰ 'ਚ।
ਖਾਈਏ ਮਿੱਟੀ ਤੁਹਾਡੇ ਲਈ ਆ, ਬਜਰੀ ਵਗੈਰਾ ਸਾਰੀ ਸਾਡੇ ਲਈ ਆ। ਬਸ ਮਿੱਟੀ ਤੁਸੀਂ ਖਾਓ, ਅਟੈਕ ਹੋਊਗੇ, ਹਸਪੀਟਲ ਤੁਸੀਂ ਜਾਓ, ਪੈਸੇ ਤੁਸੀਂ ਲਾਓ, ਇਹੀ ਕੁਝ ਹੋਊਗਾ, ਹੋਰ ਤਾਂ ਕੁਝ ਹੋਣਾ ਜੀ, ਹੋਰ ਤਾਂ ਕੁਝ ਹੋਣਾ ਨਹੀਂ ਹੈਗਾ।
ਹੁਣ ਆਪਾਂ ਕਿਸ ਵਾਸਤੇ ਬੈਠੇ ਆ ਚੋਪੜਾ ਜੀ?
ਆ ਗਏ ਪ੍ਰਸ਼ਾਸਨ ਆ ਕੇ ਸਾਨੂੰ ਟਾਈਮ ਦੇਵੇ, ਕਿੰਨੀ ਦੇਰ ਚ ਕਿਆ ਕਰਦੇ ਆ, ਕੀ ਸਾਨੂੰ ਦੱਸਣ ਕੀ ਆ। ਰੇਲਵੇ
ਇਹਦਾ ਅਸੀਂ ਬਾਜ਼ਾਰ ਬੰਦ ਟੋਟਲ ਕਰੀਏ।
railway road ਨਹੀਂ, ਲਵਾਰਿਸ ਰੋਡ, ਲਵਾਰਿਸ ਰੋਡ ਲਿਖ ਦੇਣ। ਸਾਰੇ ਦੁਕਾਨ ਦਾ ਟੈਕਸ ਦੇਣਾ ਬੰਦ ਕਰ ਦੇ, ਇਕੱਠੇ ਕਰਕੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਸਵਾਲ ਹੈ ਜੀ। ਦੇਖੋ, ਇੱਕ ਮਿੰਟ,
ਏਦਾਂ ਕਰਨ, ਟੈਕਸ ਦੇਣਾ ਬੰਦ ਕਰਨ, ਗਵਰਨਮੈਂਟ ਕਹੇ ਅਸੀਂ ਇਕੱਠੇ ਕਰਕੇ ਆਪ ਸੜਕ ਬਣਾ ਲੈਂਦੇ ਆ।
ਇੱਕ ਮਿੰਟ ਚੋਪੜਾ ਭਾਜੀ, ਮੈਂ ਸਾਰਿਆਂ ਨੂੰ ਗੱਲ ਕਹਿਣੀ ਚਾਹੁੰਦਾ, ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਆ, ਇਮਾਨਦਾਰ ਆ, ਇਹ ਨਾ ਹੋਵੇ ਕਿ ਏਕਤਾ ਬਣੀ ਰਹੇ, ਕੋਈ ਤੋੜ ਨਾ ਦਵੇ ਏਕਤਾ ਵਿੱਚ, ਕੋਈ ਇੱਧਰਲਾ ਤੋੜ ਲਵੇ, ਕੋਈ ਉੱਧਰਲਾ ਤੋੜ ਲਵੇ, ਐਦਾਂ ਨਾ ਹੋਵੇ, ਕਿਉਂਕਿ ਜਦ ਤੱਕ ਏਕਤਾ ਨਹੀਂ ਤਦ ਤੱਕ ਹੱਲ ਨਹੀਂ ਹੋਣਾ। ਸਹੀ ਗੱਲ ਹੈ।
ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਆ। ਹਾਂ, ਇਹ ਬਣੇ ਤਾਂ ਸਿਮਟਡ ਬਣੇ ਇਹ ਸੜਕ, ਦੂਜੀ ਨਾ ਟਾਈਲਾਂ ਤਾਂ ਅੱਗੇ ਦੇਖੋ ਤੁਸੀਂ ਟੁੱਟੀਆਂ ਪਈਆਂ ਸਾਰੀਆਂ।
ਮਿੱਠੀ ਗੋਲੀ ਤੇ ਨਹੀਂ ਉੱਠੂਗੇ ਕੋਈ ਵੀ ਹੁਣ।
ਹਾਂ, ਮੈਂ ਉਹੀ ਕਹਿੰਦਾ, ਏਕਾ ਬਣਿਆ ਰਵੇ।
ਔਰ ਨੰਬਰ 2, ਲੀਡਰ ਦਾ ਕੋਈ ਆਸ਼ਵਾਸਨ ਨਹੀਂ ਸੁਣਨਾ, ਪ੍ਰਸ਼ਾਸਨ ਆਊਗਾ, ਪ੍ਰਸ਼ਾਸਨ ਨਾਲ ਗੱਲ ਕਰਾਂਗੇ।
ਮਿੱਠੀਆਂ ਗੋਲੀਆਂ ਤੇ ਕੋਈ ਨਹੀਂ ਉੱਠੂਗਾ।
ਕੋਈ ਲੀਡਰ ਦਾ ਕੋਈ ਆਸ਼ਵਾਸਨ ਨਹੀਂ ਸੁਣਨਾ, ਜਿਹੜਾ ਮਰਜ਼ੀ ਆ ਜਾਵੇ।
ਕੋਈ ਗੋਲੀ ਦੇ ਕੇ ਜਾਊਗਾ ਕੋਈ।
ਉਹ ਤਾਂ ਉਹਨੇ ਕਹਿ ਦਿੱਤਾ, ਕਹਿੰਦੇ ਸਾਰੇ ਲੀਡਰ ਚੋਰ, ਫਿਰ ਚੋਰਾਂ ਦਾ ਕੀ ਆਸ਼ਵਾਸਨ ਲਓਗੇ?
ਠੀਕ ਹੈ, ਬਿਲਕੁਲ ਜੀ, ਬਿਲਕੁਲ।
ਅੱਛਾ,
ਇਹ ਤਾਂ ਕੰਮ ਸਟਾਰਟ ਹੋਣਾ ਚਾਹੀਦਾ। ਮਿੱਠੀ ਗੋਲੀ ਇਹ ਨਹੀਂ ਕਿ ਕੱਲ ਨੂੰ ਹੋ ਜੂ, ਪਰਸੋਂ ਨੂੰ ਹੋ ਜੂ, ਇਹ ਤਾਂ ਕੰਮ ਸ਼ੁਰੂ ਹੋ ਜਾਵੇ ਅੱਜ ਦੀ ਡੇਟ ਤੇ।
ਲੇਬਰ ਲੱਗ ਜਾਵੇ, ਅਸੀਂ ਉੱਠ ਜਾਂਗੇ। ਇੱਥੇ ਲੇਬਰ ਲੱਗ ਜਾਵੇ, ਕੰਮ ਸ਼ੁਰੂ ਹੋ ਜਾਵੇ।
ਭਾਜੀ, ਲੇਬਰ ਲਾ ਨੂੰ ਕਿਆ ਕਰਨਾ, ਕੱਚ ਕੱਚ ਕਰੀ ਹੋਗਾ। ਸਾਨੂੰ ਆਸ਼ਵਾਸਨ ਦੇਣ, ਇੰਨੇ ਦਿਨ ਚ ਕੰਮ ਸ਼ੁਰੂ ਆ, ਅਸੀਂ ਲਿਖ ਕੇ ਦੇ ਦੇਣ, ਅਸੀਂ ਕਰਾਂਗੇ। ਜੇ ਬੰਦ ਕੀਤਾ, ਪੱਕੇ ਤੌਰ ਤੇ ਸਾਰਾ ਨਹਿਰੂ ਗੇਟ ਤੋਂ ਬੰਦ ਕਰ ਦੇਣਾ।
ਪੱਕੇ ਤੌਰ ਤੇ ਬੰਦ ਹੋਊਗਾ ਜੀ, ਪੂਰਾ ਬਾਜ਼ਾਰ ਪੱਕੇ ਤੌਰ ਤੇ ਬੰਦ ਰਹੂਗਾ।
ਫੇਰ ਅਸੀਂ ਆਪਣੇ ਦਮ ਤੇ ਬਾਜ਼ਾਰ ਵਾਲੇ ਇਕੱਠੇ ਹੋ ਕੇ ਬਣਾ ਲਵਾਂਗੇ, ਕੋਈ ਟੈਕਸ ਨਾ ਲੈਣ ਆਵੇ ਇੱਥੇ। ਬਿਲਕੁਲ ਬਿਲਕੁਲ ਜੀ, ਸਾਰੇ ਰਲ ਕੇ। ਹਾਂ, ਸਾਰੇ ਰਲ ਕੇ ਬਾਜ਼ਾਰ ਵਾਲੇ ਇਕੱਠੇ ਹੋ ਕੇ ਬਣਾਵਾਂਗੇ, ਕੋਈ ਟੈਕਸ ਲੈਣ ਨਾ ਆਵੇ, ਨਾ ਗਵਰਨਮੈਂਟ ਦਾ ਕੋਈ ਬੰਦਾ ਤੰਗ ਕਰਨ ਆਵੇ ਟੈਕਸ ਦਿਓ। ਟੈਕਸ ਨਹੀਂ ਅਸੀਂ ਦੇਣਾ ਕਿਸੇ ਨੇ ਵੀ, ਜਾਂ ਸਾਡਾ ਕੋਈ ਫੈਸਲਾ ਹੀ ਲੈਣਾ ਹੀ ਆ। ਦਾਦਾ ਯਾਰ ਸ਼ੀਸ਼ੇ ਤਿੰਨ ਵਾਰੀ ਪਵਾ ਲਏ, 50 ਦੁਕਾਨਾਂ ਨੇ ਪਵਾ ਲਏ, ਕਿਹਨੇ ਸੁਣਵਾਈ ਕੀਤੀ ਅੱਜ ਤਾਈਂ?
ਆਹ ਤਿੰਨੇ ਦੁਕਾਨਾਂ ਟੁੱਟ ਚੁੱਕੇ ਸ਼ੀਸ਼ੇ ਕੇ ਵਾਰ,
ਭਾਈ ਉਹ ਦੇਖੋ, ਆਖਰ ਉੱਪਰ ਲਵਾਇਆ ਜੀ ਐਂਡ 'ਚ ਜਾ ਕੇ, ਉਹ ਵੀ ਦੋ ਵਾਰੀ ਸ਼ੀਸ਼ਾ ਟੁੱਟਣ ਤੋਂ ਬਾਅਦ।
ਸ਼ੀਸ਼ਾ ਵੀ ਟੁੱਟ ਗਿਆ, ਬਾਂਹ ਵੀ ਟੁੱਟ ਗਈ,
ਹਾਂਜੀ, ਬਾਂਹ ਵੀ ਟੁੱਟ ਗਈ ਜੀ।
ਸਿਰ ਬਾਕੀ।
ਹੁਣ ਸਿਰ ਪੱਟਣ ਦੀ ਵਾਰੀ ਆ ਜੀ, ਸ਼ੀਸ਼ੇ ਵੀ ਟੁੱਟ ਗਏ, ਬਾਂਹ ਵੀ ਚੋਪੜਾ ਟੁੱਟ ਗਈ, ਹੁਣ ਸਾਡੇ ਸਿਰ ਪੱਟਣ ਦੀ ਵਾਰੀ ਆ।
ਨਹੀਂ ਭਾਜੀ, ਟਰੱਕ ਦਾ ਵੱਡਾ ਬੱਚਾ ਸਿਰ ਫੜਨ ਦੀ ਵਾਰੀ ਆ, ਗੱਲ ਤੇ ਏਦਾਂ ਟਿੱਪਰ ਲੰਘਦੇ ਆ।
ਅੱਛਾ ਭਾਜੀ, ਵੈਸੇ ਇੱਕ ਰੱਬ ਲੱਗਦੀ ਗੱਲ ਆ, ਸ਼ਾਮ ਨੂੰ ਮੋਟਰਸਾਈਕਲ ਤੇ ਬੰਦਾ ਇੱਧਰ ਆ ਨਹੀਂ ਸਕਦਾ, ਟਿੱਪਰ ਇੰਨੀ ਸਪੀਡ ਨਾਲ ਲੰਘਦੇ ਆ,
ਕੋਈ ਵੀ ਨਹੀਂ ਆ ਜੀ। ਭਾਜੀ ਪੈਦਲ ਵੀ ਆ ਕੇ ਦਿਖਾ ਦਿਓ ਤੁਸੀਂ ਸੂਰੀ ਸਾਹਿਬ, ਤੁਸੀਂ ਆਨੇ ਹੀ ਆ, ਤੁਹਾਨੂੰ ਪਤਾ ਹੀ ਹੈ, ਗੱਡੀ 'ਚ ਵੀ ਆਨੇ, ਪੈਦਲ ਵੀ ਆਨੇ, ਮਜਬੂਰੀ 'ਚ ਆਣਾ ਪੈਣਾ ਆ ਜੀ।
ਮਜਬੂਰੀ ਆ ਗੱਡੀ ਚ ਆਉਣਾ।
ਜੇ ਕੋਈ ਗੱਡੀ ਨਾ ਹੋਵੇ ਉਹ railway road ਤੇ ਸਮਾਨ ਲੈਣ ਨਹੀਂ ਆ ਸਕਦਾ।
ਮੈਂ ਤਾਂ ਇੱਕ ਇਹ ਗੱਲ ਕਰਨਾ ਚਾਹਨਾ ਕਿ ਸਾਡੇ ਰੇਲਵਾ ਰੋਡ ਦਾ ਜਿਹੜਾ ਮੁੱਦਾ ਆ, ਇਹ ਨਵੇਂ ਸ਼ਹਿਰ 'ਚ, ਪੰਜਾਬ 'ਚ ਨਹੀਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੱਕ ਵੀ ਸਾਡੇ railway road ਦਾ ਮੁੱਦਾ ਪਹੁੰਚਿਆ ਆ।
ਉਹ ਸਾਡਾ ਹਾਲ ਨਹੀਂ ਪੁੱਛਦੇ, railway road ਦਾ ਹਾਲ ਪੁੱਛਦੇ, ਕੀ ਹਾਲ ਆ railway road ਦਾ।
ਤੁਹਾਡੀ ਕਿਉਂ?
ਭਾਜੀ, ਸਾਡੇ ਸਿਆਸੀ ਲੀਡਰਾਂ ਨੇ ਸਾਨੂੰ ਸਿਰਫ ਸੜਕ, ਨਾਲੀ, ਸੀਵਰੇਜ, ਲਾਈਟਾਂ ਤੱਕ ਪ੍ਰੋਟੈਸਟ ਕਰਨ ਦਾ ਮੌਕਾ ਦਿੱਤਾ। ਅਸੀਂ ਐਡਵਾਂਸ ਲੈਵਲ ਤੇ ਭਾਜੀ ਅਸੀਂ ਐਡਵਾਂਸ ਲੈਵਲ ਤੇ ਪ੍ਰੋਟੈਸਟ ਨਹੀਂ ਕਰ ਸਕਦੇ।
ਇਹ 27 ਤੱਕ ਜਾਗਦੇ ਰੱਖਣਾ ਚਾਹੁੰਦੇ ਨਾ ਇਹਨੂੰ,
ਤੁਸੀਂ ਮੈਨੂੰ ਇੱਕ ਗੱਲ ਦੱਸੋ, ਲੁਧਿਆਣੇ ਦਾ ਸਾਡਾ nawanshahr ਦਾ 90% ਵਪਾਰ ਲੁਧਿਆਣੇ ਨਾਲ ਜੁੜਿਆ ਹੈ। ਕਿਹੜੀ ਕਨੈਕਟੀਵਿਟੀ ਹੈ? ਇੱਕ ਮੇਨ ਰੋਡ ਜਾਂਦੀ, ਕੁਝ ਕੀਤਾ ਲੁਧਿਆਣੇ ਵਾਸਤੇ? ਅਸੀਂ ਅੱਜ ਵੀ ਸਿਰਫ railway road ਨੂੰ ਪ੍ਰੋਟੈਸਟ ਕਰੀ ਜਾ ਰਹੇ ਹਾਂ ਜਾਂ ਸੀਵਰੇਜ ਜਾਂ ਲਾਈਟਾਂ ਨੂੰ।
ਵੱਡਾ ਸਵਾਲ ਹੈ।
ਕੱਲ ਗੜ੍ਹਸ਼ੰਕਰ ਰੋਡ ਦੀ ਗੱਲ ਹੋ ਰਹੀ ਸੀ ਮੀਟਿੰਗ ਦੇ ਵਿੱਚ, ਸਿਰਫ ਗੜ੍ਹਸ਼ੰਕਰ ਰੋਡ ਦੀ ਲਾਈਟਾਂ ਦੀ ਗੱਲ ਹੋ ਰਹੀ ਸੀਗੀ। ਤੁਸੀਂ ਦੱਸੋ, ਇੰਨੇ ਸਾਲ ਹੋ ਗਏ ਸ਼ਹਿਰ ਦੇ ਵਿੱਚ ਸਰਕਾਰਾਂ ਚੱਲਦੀਆਂ, ਪਰ ਨਹੀਂ ਸੋਚ ਪਾ ਰਹੇ।
ਇਹ ਤੋਂ ਵੱਧ ਕੇ ਸੋਚ ਹੀ ਨਹੀਂ ਪਾ ਰਹੇ।
ਨਾ ਇਹਨਾਂ ਕੋਲ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਕੋਈ ਚੱਜ ਦੀ, ਨਾ ਲੈਣਾ ਦੇਣਾ, ਪਾਣੀ ਨਹੀਂ ਭਰ ਹੁੰਦਾ ਇਹਨਾਂ ਕੋਲ।
ਬਿਲਕੁਲ ਬਿਲਕੁਲ ਬਿਲਕੁਲ, ਵੈਲਿਡ ਪੁਆਇੰਟ ਹੈ ਸਾਰੇ।
ਹੋਰ ਦੱਸੋ ਭਾਜੀ, ਲੋਕੀ ਇੱਥੋਂ ਛੱਡ ਕੇ ਬਾਹਰ ਜਾਣ ਨੂੰ ਕਿਸ ਕਰਕੇ ਮਜਬੂਰ ਹੈ? ਇਸੇ ਚੀਜ਼ਾਂ ਕਰਕੇ ਮਜਬੂਰ ਹੈ। ਕਿਉਂ ਯੂਥ ਬਾਹਰ ਜਾ ਰਿਹਾ? ਹੁਣ ਜੇ ਅਸੀਂ ਇੱਥੇ ਬੈਠੇ ਹਾਂ, ਕੀ ਕਰੀਏ ਕੀ?
ਆਹ ਪੁਆਇੰਟ ਬਹੁਤ ਵੀਰੇ ਨੇ ਸਹੀ ਰੇਜ਼ ਕੀਤੇ। ਦੇਖੋ, ਫਾਇਰ ਬ੍ਰਿਗੇਡ ਦਾ ਇਸ਼ੂ ਹੈ, ਔਰ ਜਿਵੇਂ ਕਹਿੰਦੇ ਕਿ ਲੁਧਿਆਣੇ ਦਾ ਕਨੈਕਟੀਵਿਟੀ ਆ, ਉਹ ਤੁਸੀਂ ਜਿਹੜਾ ਫਾਟਕ ਉਹਦੇ ਨਾਲ ਦੇਖੋ ਕਿੱਡਾ ਵੱਡਾ ਟੋਇਆ ਹਨਾ।
ਚਲੋ, ਮੇਰਾ ਖਿਆਲ ਜੀ ਸਰ, ਤੁਸੀਂ ਕੁਝ ਆਪਣੇ ਓਪੀਨੀਅਨ ਦੇ ਰਹੇ ਸੀਗੇ।
ਹਾਂਜੀ, ਇਹ ਜੋ ਧਰਨਾ ਹੈ railway road ਦਾ, ਇਸ ਕਰਕੇ ਆ ਵੀ ਕਈ ਸਾਲਾਂ ਤੋਂ ਇਹ ਰੋਡ ਟੁੱਟੀ ਪਈ ਹੈ, ਸਾਰੇ ਜਾਣਦੇ ਆ। ਦੂਜੀ ਸਮੱਸਿਆ ਜਿਹੜੀ ਇਹ ਹੈ, ਇੱਥੇ ਵਾਟਰ ਸਪਲਾਈ ਔਰ ਸੀਵਰੇਜ ਦੀ ਹੈ। ਵਾਟਰ ਸਪਲਾਈ ਕ੍ਰਾਸ ਕਰਦੀ ਹੈ, ਜਦੋਂ ਹੈਵੀ ਟ੍ਰੈਫਿਕ ਲੰਘਦਾ ਪਾਈਪ ਟੁੱਟ ਜਾਂਦੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸਰਕਾਰ ਨੂੰ ਇਹ ਚਾਹੀਦਾ ਵੀ ਸੜਕਾਂ ਦੀ ਵਾਟਰ ਸਪਲਾਈ ਇੱਧਰ ਹੀ ਲੱਗ ਕਰੋ, ਲੈਫਟ ਸਾਈਡ ਦੀ ਲੱਗ ਕਰੋ, ਇੱਧਰ ਸੀਵਰ ਸਿਸਟਮ ਨੂੰ ਰਿਪੇਅਰ ਕਰਨ ਤੋਂ ਬਾਅਦ ਸੜਕ ਬਣਾਵੇ।
ਜੀ
ਸੜਕ ਜਿਹੜੀ ਬਣਾਉਣੀ ਆ, ਉਹ ਆਰਸੀਸੀ ਬਣਨੀ ਚਾਹੀਦੀ ਆ, ਸਰੀਆ ਪਾ ਕੇ, ਜਿੱਦਾਂ ਨੈਸ਼ਨਲ ਹਾਈਵੇ ਬਣਿਆ, ਆਪਣਾ ਬਾਈਪਾਸ ਬਣਿਆ, ਜਿੱਡੇ ਮਰਜ਼ੀ ਟਰੱਕ ਲੰਘ ਜਾਣ।
ਜੀ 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 ਜੀ
ਜਦ ਤੱਕ ਕੰਮ ਨਹੀਂ ਚੱਲਦਾ, ਜਦ ਤੱਕ ਜਿਹੜੇ ਹੈਵੀ ਟ੍ਰੈਫਿਕ ਆ, ਸਵੇਰੇ ਟਰਾਲੀ ਨਿਕਲਦੇ ਆ, ਉਹ ਬੰਦ ਹੋਣੇ ਚਾਹੀਦੇ ਆ।
ਜੀ,
ਸ਼ਾਮ ਨੂੰ ਤੇ ਸੜਕ ਤੋਂ ਸਾਡੇ ਕੋਲ ਨਿਕਲ ਨਹੀਂ ਹੁੰਦਾ, ਸਕੂਟਰ ਵੀ ਟੁੱਟਦੇ ਆ, ਸਾਡੀ ਲੱਤਾਂ ਵੀ ਟੁੱਟਦੀਆਂ।
ਬਿਲਕੁਲ, ਹਾਂ।
ਇਸ ਕਰਕੇ ਸਰਕਾਰ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਤਾਂ ਇੱਥੇ ਆ ਕੇ ਆਸ਼ਵਾਸਨ ਦੇਣ ਪਬਲਿਕ ਨੂੰ।
ਅੱਛਾ, ਇਹਨਾਂ ਨੌਜਵਾਨਾਂ ਨੇ ਕੀ ਕਹਿੰਦੇ, ਲੀਡਰ ਨਾ ਆਉਣ, ਪ੍ਰਸ਼ਾਸਨਿਕ ਅਧਿਕਾਰੀ ਹੋਣ,
ਚਲੋ ਪ੍ਰਸ਼ਾਸਨ ਆ ਜਾਏ, ਲੀਡਰਾਂ ਦੇ ਸਾਥ ਦਾ ਫਰਕ ਨਹੀਂ ਪੈਂਦਾ, ਕੰਮ ਹੋਣਾ ਚਾਹੀਦਾ, ਕੋਈ ਕਰਾ ਦੇਵੇ, ਠੀਕ ਹੈ। ਦੂਜੀ ਗੱਲ ਹੈ ਵੀ ਪ੍ਰਸ਼ਾਸਨ ਜਾਂ ਸਰਕਾਰ ਜਿਹਨੇ ਵੀ ਬਣਾਉਣੀ ਹੈ ਰੋਡ, ਚਾਹੇ ਕਮੇਟੀ ਬਣਾ ਲਈ ਜਾਂ PWD ਬਣਾ ਰਹੀ ਆ, ਇੱਥੇ ਇਹਨੂੰ ਬੋਰਡ ਤੇ ਲਿਖ ਕੇ ਦੇਣ ਵੀ ਇੱਥੇ ਕੀ ਬਣਨਾ ਹੈ, ਕਿੰਨਾ ਰੇਸ਼ੋ ਪੈਣੀ ਆ, ਆਰਸੀਸੀ ਬਣਨਾ, ਕਿੰਨਾ ਮਟੀਰੀਅਲ ਪੈਣਾ, ਤਾਂ ਕਿ ਪਬਲਿਕ ਚੈੱਕ ਕਰ ਲਵੇ। ਜੇ ਨਾ ਚੈੱਕ ਹੋਵੇ, ਟਰਾਂਸਪੇਰੈਂਸੀ ਰਵੇ, ਬੋਰਡ ਲੱਗਣਾ ਚਾਹੀਦਾ ਵੀ ਐਨੇ ਬਾਈ ਇੰਚ ਦੀ ਸਲਾਬ ਪੈਣੀ ਹੈ, ਇੰਨਾ ਸੀਮੈਂਟ ਪੈਣਾ, ਇੰਨਾ ਰੇਤਾ ਪੈਣਾ, ਇੰਨਾ ਬਜਰੀ ਪੈਣੀ ਹੈ।
ਟਰਾਂਸਪੇਰੈਂਸੀ ਰਵੇ,
ਜੇ ਉਹ ਟਰਾਂਸਪੇਰੈਂਸੀ ਰਹੂਗੀ, ਆਪਾਂ ਚੈੱਕ ਕਰ ਸਕਦੇ ਹਾਂ। ਇਹਦਾ ਠੇਕੇਦਾਰ ਕੀ ਕਰਦਾ, ਸਾਨੂੰ ਕੀ ਪਤਾ ਲੱਗਣਾ।
ਹਰ ਇੱਕ ਨੂੰ ਹੱਕ ਹੈ,
ਹਰ ਇੱਕ ਨੂੰ ਹੱਕ ਹੈ, ਕੋਈ ਵੀ ਚੈੱਕ ਕਰ ਲਵੇ ਵੀ ਆ ਚੱਲਦਾ ਪਈ ਆ ਮਸ਼ੀਨ, ਬਜਰੀ ਬਣਦੀ ਪਈ ਆ, ਵੀ ਸੀਮੈਂਟ ਪੂਰਾ ਪੈ ਰਿਹਾ ਨਹੀਂ ਪੈ ਰਿਹਾ।
ਹਾਂ,
ਜੇ ਸੀਮੈਂਟ ਨਾ ਪਿਆ ਫਿਰ ਟੁੱਟ ਜਾਣੀ ਮੁੜ ਕੇ।
ਫੇਰ ਟੁੱਟ ਜਾਣੀ ਹੈ।
ਇਸ ਕਰਕੇ ਟਰਾਂਸਪੇਰੈਂਸੀ ਵਾਸਤੇ ਸਾਨੂੰ ਕਲੀਅਰ ਕਰੋ। ਆਰ
ਔਰ ਅਸੀਂ ਇਸ ਗੱਲ ਦੇ ਗਵਾਹ, ਇਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਦੁਕਾਨਦਾਰਾਂ ਦਾ।
ਨੁਕਸਾਨ ਸਾਰੇ ਸ਼ਹਿਰ ਦਾ ਹੋ ਰਿਹਾ, railway road ਤੇ ਗਾਹਕ ਨਹੀਂ ਵੜਦਾ।
ਨਹੀਂ, ਇਹ railway road ਦਾ ਜ਼ਿਆਦਾ ਹੋ ਰਿਹਾ ਨਾ, ਗਾਹਕ ਨਹੀਂ ਵੜਦਾ।
ਅਗਲਾ ਕਹਿੰਦਾ ਸਾਡੀ ਕਾਰ ਟੁੱਟ ਗਈ ਹੈ, ਕਾਰਾਂ ਵਿੱਚ ਸ਼ੀਸ਼ੇ ਪੱਥਰ ਵੱਜਦੇ ਇੱਟਾਂ ਨਾਲ ਚੱਕ ਚੱਕ ਕੇ। ਹਾਂਜੀ, ਸਿਰ ਨਹਾ ਕੇ ਜਾਓ, ਉਸੇ ਵੇਲੇ ਸਿਰ ਤੇ ਮਿੱਟੀ ਪੈ ਜਾਂਦੀ ਆ। ਇਸ ਕਰਕੇ ਤੁਸੀਂ ਵੀ ਸਰਕਾਰ ਤੇ ਪ੍ਰੈਸ਼ਰ ਪਾਓ ਵੀ ਬਾਬਰ ਇੱਥੇ ਆ ਕੇ ਗੱਲ ਕਰੋ।
ਆਹ ਪੈ ਰਿਹਾ ਜੀ, ਪ੍ਰੈਸ਼ਰ ਹੀ ਪੈ ਰਿਹਾ ਜੀ।
ਉਹ ਚਲੋ ਪ੍ਰੈਸ ਦਾ ਵੀ ਇੱਕ ਰੋਲ ਹੁੰਦਾ ਆ,
ਆਹ ਦੇਖੋ ਜੀ, ਹਜ਼ਾਰਾਂ ਬੰਦਾ ਦੇਖ ਰਿਹਾ
ਠੀਕ ਹੈ ਨਾ। ਇਸ ਕਰਕੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਸਮੱਸਿਆ ਹੱਲ ਕਰੋ। ਜਿਹੜਾ ਸਭ ਤੋਂ ਜ਼ਿਆਦਾ ਟੈਕਸ ਜਾ ਰਿਹਾ, railway road ਤੋਂ ਜਾ ਰਿਹਾ।
ਜੀ। ਜੀ,
ਟੈਕਸ ਦੇਣ ਦੇ ਵਿੱਚ ਸਭ ਤੋਂ ਨੰਬਰ 1 ਵਾ ਔਰ ਫੈਸਿਲਿਟੀ ਸਭ ਤੋਂ ਜ਼ਿਆਦਾ ਜ਼ੀਰੋ ਇੱਥੇ ਮੁਲਕ ਦੇ ਵਿੱਚ, ਠੀਕ ਹੈ।
ਫੈਸਿਲਿਟੀ ਜ਼ੀਰੋ
ਇਸ ਕਰਕੇ ਬੇਨਤੀ ਹੈ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ, ਇੰਨੀ ਗਰਮੀ 'ਚ ਬੈਠੇ ਸਾਰੇ ਪਬਲਿਕ ਪਸੀਨੇ ਨਾਲ ਪਰੇਸ਼ਾਨ ਹੋ ਰਹੇ ਆ, ਜਿਹੜਾ ਕੰਮ ਕੱਲ੍ਹ ਨੂੰ ਕਰਨਾ ਉਹ ਅੱਜ ਕਰ ਦੇਣ।
ਜੀ, ਜੇ ਕਰਨਾ ਹੀ ਅੱਜ ਕਰ ਲੈਣਾ ਜੀ। ਹਰਸ਼,
ਆਈ ਗਿਆ ਲੀਡਰ ਦਾ ਵਪਾਰ ਮੰਡਲ ਮੇਰਾ ਜੀ ਕੋਈ ਗੱਲ।
ਲੋਕੀ ਤੰਗ ਨੇ, ਤੁਸੀਂ ਵੀ ਆਪਣੀ ਕੱਲ ਪਰਸੋਂ ਤੋਂ ਚਰਚਾ ਚੱਲ ਰਹੀ ਸੀਗੀ, ਬਹੁਤ ਪਰੇਸ਼ਾਨ ਨੇ ਔਰ ਹੱਲ ਕਹਿੰਦੇ ਕਿ ਚਾਹੀਦਾ ਹੀ ਚਾਹੀਦਾ, ਉਹਦੇ ਬਿਨਾਂ ਉੱਠਣਾ ਨਹੀਂ। ਤੁਸੀਂ ਕੀ ਕਹੋਗੇ?
ਭਾਈ ਪਹਿਲਾਂ ਤਾਂ ਡੇਲੀ ਇੱਥੇ ਹਰ ਕੋਈ ਬਜ਼ੁਰਗ, ਕੋਈ ਮਾਤਾ, ਸਾਰੇ ਡਿੱਗਦੇ ਆ ਇੱਥੇ, ਤੇ ਉਹਦੇ ਕਰਕੇ ਦੇਖਿਆ ਜਾਵੇ ਤਾਂ ਜ਼ਿਆਦਾ ਗੱਲ ਆ। ਤੇ ਆਪਾਂ ਚਲੋ ਰੋਡ ਪਹਿਲਾਂ ਵੀ ਆ, ਬਟ ਪਹਿਲਾਂ ਜਿਹੜੀ ਲੀਕੇਜ ਦੀ ਗੱਲ ਆ, ਪਹਿਲਾਂ ਲੀਕੇਜ ਸੈੱਟ ਕੀਤੀ ਜਾਵੇ ਇੱਥੇ, ਮੇਨ ਗੱਲ ਆ ਮੁੱਦਾ, ਕਿਉਂਕਿ ਸੜਕ ਵੀ ਤਾਂ ਹੀ ਬਣੂਗੀ ਪਹਿਲਾਂ ਆਪਣੀ ਲੀਕੇਜ ਠੀਕ ਹੋਵੇ। ਜਾਂ ਲੀਕੇਜ ਹੀ ਨਹੀਂ ਠੀਕ ਹੈਗੀ, ਕੱਲ੍ਹ ਨੂੰ ਸੜਕ ਬਣਾ ਦੂੰਗੇ, ਮੁੜ ਕੇ ਫੇਰ ਉੱਥੋਂ ਬੈਠ ਜੂਗੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਫਿਰ, ਠੀਕ ਆ ਨਾ ਜੀ?
ਕਰ ਲੈਣਾ ਹੁਣ ਤੁਹਾਡੇ ਨਾਲ ਗੱਲ ਕਰ।
ਇਸ ਕਰਕੇ ਪਹਿਲਾਂ ਲੀਕੇਜ ਦਾ ਹੱਲ ਕੀਤਾ ਜਾਵੇ, ਪ੍ਰਸ਼ਾਸਨ ਖੁਦ ਆਵੇ ਇੱਥੇ, ਕੋਈ ਲੀਡਰ ਨਾ ਆਵੇ ਸਾਡੇ ਕੋਲ। ਨਾ ਅਸੀਂ ਕਦੇ ਕਿਸੇ ਲੀਡਰ ਦੀ ਸੁਣੀ ਆ, ਨਾ ਅਸੀਂ ਹੁਣ ਸੁਣਨੀ ਆ, ਠੀਕ ਆ ਜੀ?
ਇਹ ਗੱਲ ਆ। ਹੁਣ ਇੱਥੇ ਖੁਦ ਪ੍ਰਸ਼ਾਸਨ ਆਵੇ, ਪਹਿਲੀ ਗੱਲ।
ਚਲੋ, ਇੱਕ ਗੱਲ ਵੈਸੇ ਹੈਗੀ ਆ, PB-32 ਵਾਲੇ ਰੇਲਵਾ ਕਹਿੰਦੇ ਸੀ ਤਾਂ ਸਾਰੇ ਰੇਲਵਾ ਕਹਿਣ ਲੱਗ ਪਏ।
ਸਾਰੇ ਕਹਿੰਦੇ ਆ ਜੀ।
ਅੱਛਾ, ਆਹ ਰੇਲਵਾ ਰੋਡ ਤੇ ਆਹ ਪਾਣੀ ਆਉਂਦਾ,
ਆਹ ਪਾਣੀ ਹੈ ਜੀ ਸਾਡੇ ਘਰ ਆਂਦਾ। ਅਸੀਂ ਮੈਂ ਚਾਰ ਵਾਰੀ ਜਾ ਕੇ ਆਇਆ ਕਮੇਟੀ ਘਰ, ਪਰ ਕੋਈ ਨਹੀਂ ਸੁਣਦਾ, ਨਾ ਇੱਥੇ ਦਾ ਐਮਸੀ ਸੁਣਦਾ, ਨਾ ਇੱਥੇ ਦਾ ਪ੍ਰਧਾਨ ਸੁਣਦਾ।
ਸੁਣੀ ਨਹੀਂ ਕਿਸੇ ਨੇ।
ਤੇ ਤਾਂ ਹੀ ਪੀਲੀਆ ਫੈਲਿਆ ਸੀ ਪਿਛਲੀ ਵਾਰੀ ਇੱਥੇ, ਜੌਂਡਿਸ ਫੈਲ ਗਿਆ ਸੀਗਾ ਇੱਥੇ, ਇਸ ਵਾਰੀ ਫੇਰ ਫੈਲੇਗਾ।
ਆਹ ਪਾਣੀ ਹੈ ਜੀ ਮੇਰੇ ਬੱਚੇ ਪੀਂਦੇ।
ਤੁਹਾਡਾ ਕਿਹੜਾ ਮਹੱਲਾ ਭਾਜੀ?
ਆ ਜੀ railway road ਘਰ ਹੈ ਜੀ, ਨਾਲੇ ਹੀ ਹੈ ਜੀ।
ਫਿਰ ਉਹ ਇਸੇ ਗੱਲ ਨੂੰ ਤਾਂ ਪਿੱਟਦੇ ਪਏ ਆ ਕਿ ਓਵਰਫਲੋ ਹੋ ਰਿਹਾ ਸੀਵਰੇਜ, ਪਾਣੀ ਦੂਸ਼ਿਤ ਆ।
ਮੈਂ ਤਿੰਨ ਵਾਰੀ ਇੱਥੇ ਦੇ ਐਮਸੀ ਕੋ ਜਾ ਕੇ ਆਇਆ, ਤੁਹਾਨੂੰ ਫੋਨ ਕੀਤਾ, ਮੈਂ ਆਨਾ ਜੀ, ਕੋਈ ਨਹੀਂ ਆਇਆ।
ਇੱਧਰਲਾ ਪਾਣੀ ਲੱਗ ਚਾਹੀਦਾ, ਇੱਧਰਲਾ ਪਾਣੀ ਲੱਗ ਚਾਹੀਦਾ ਹੈ ਨਾ, ਕ੍ਰਾਸ ਨਾ ਕਰੇ।
ਆਉਣਾ ਕਾਹਦੇ ਜਦ ਕੰਮ ਖਰਾਬ ਹੋ ਜਾਊਗਾ।
ਠੀਕ ਆ ਜੀ। ਮੈਂ ਸਚਿਨ ਦੀਵਾਨ ਕੋ ਵੀ ਜਾ ਕੇ ਆਇਆ, ਕਹਿੰਦਾ ਜੀ ਕੋਈ ਨਹੀਂ ਕਰਵਾ ਦਾਂਗੇ।
ਉਹ ਤਾਂ ਕੈਨੇਡਾ ਹੁਣ ਸਾਫ਼ ਪਾਣੀ ਆਉਂਦਾ ਹੋਣਾ ਨਾ।
ਨਹੀਂ, ਜਿਹਦੇ ਉਹ ਪ੍ਰਧਾਨ ਸੀ ਜੀ। ਇਹ ਅੱਜ ਦਾ ਨਹੀਂ ਪਾਣੀ ਆਂਦਾ ਸਾਡੇ ਘਰ, ਇਹ ਪੂਰੇ 2 ਸਾਲ ਹੋ ਗਏ ਆ।
ਜਲਦੀ ਭਾਈ ਸੜਕ ਬਣੀ
ਸ਼ਰਮਸਾਰ ਗੱਲ ਹੈ।
ਠੀਕ ਹੈ ਜੀ।
ਹਾਂ,
ਕਿਉਂ ਲੋਕੀ ਨੱਠਦੇ ਬਾਹਰ? ਇਹਨਾਂ ਗੱਲਾਂ ਕਰਕੇ ਨੱਠਦੇ ਬਾਹਰ।
ਮੈਂ ਕਹਿੰਦਾ ਐਮਸੀਬੀ ਤਾਂ ਹੀ ਤਾਂ ਨਹੀਂ ਭੱਜੀ ਜਾਂਦੇ, ਉਹਨਾਂ ਦੇ ਆਪਣੇ ਘਰ ਵੀ ਆਉਂਦਾ ਹੋਣਾ।
ਉਹਨਾਂ ਘਰ ਦਾ ਸਾਫ ਆ ਜੀ, ਉਹਨਾਂ ਦੇ ਘਰ ਲੱਗੇ ਹੋਏ ਆ ਜੀ, ਉਹਨਾਂ ਦੇ ਘਰ ਤਾਂ ਸਾਫ ਆ।
ਸੁਣਵਾਈ ਕਿਸੇ ਦੀ ਵੀ ਨਹੀਂ ਨਾ ਹੁੰਦੀ।
NH1 ਵਾਲੇ ਰਾਤੋਂ ਰਾਤ ਸੜਕ ਬਣਾ ਸਕਦੇ ਆ।
ਇੱਕ ਮਿੰਟ ਸਰ, ਆਹ ਦੇਖੋ, ਆ ਕਿੰਨੇ ਮਾੜੇ। ਮੈਂ ਚਾਹੁੰਦਾ ਕਿ ਜਿਹੜੇ ਦੇਸਾਂ ਪ੍ਰਦੇਸਾਂ 'ਚ ਦੇਖ ਰਿਹਾ ਹਾਲਾਤ ਦੇਖ ਲਓ, ਇਹ ਉਹ ਲੋਕ ਆ ਜਿਹੜੇ railway road ਤੇ ਰਹਿੰਦੇ। ਕਹਿਣ ਨੂੰ ਅਸੀਂ ਕਹਿ ਸਕਦੇ ਆ ਕਿ ਪੌਰਸ਼ ਏਰੀਆ 'ਚ ਰਹਿੰਦੇ ਆ, ਸਭ ਤੋਂ ਮਹਿੰਗਾ ਏਰੀਆ, ਲੇਕਿਨ ਹਾਲਾਤ ਆ, ਨਰਕ ਨਾਲੋਂ ਬੁਰੀ ਜ਼ਿੰਦਗੀ, ਗਰਕਿਆ ਹਾਲ ਹੈ।
ਇਹ ਹੁਣੇ ਹੀ ਲੈ ਕੇ ਆਇਆ ਪਾਣੀ ਮੈਂ, ਇਹ ਨਹੀਂ ਇਹ ਕੱਲ ਦਾ ਹੈ ਕਿ ਹੁਣੇ ਤਾਜ਼ਾ ਭਰ ਕੇ ਲੈ ਕੇ ਆਇਆ।
ਔਰ ਵੀਰ ਦੇ ਚਿਹਰੇ ਤੇ ਤਕਲੀਫ ਦੇਖੋ, ਕਹਿੰਦੇ ਮੇਰੇ ਬੱਚੇ ਪਾਣੀ ਪੀਂਦੇ ਆ, ਹਰ ਵੇਲੇ ਡਰ ਆ। ਔਰ ਦਵਾਈ ਦੇ ਨਾਮ ਤੇ ਫਿਰ ਕੀ ਮਿਲਦਾ? ਜੇ ਉਹ ਵੀਡੀਓ ਪਾਉਂਦੇ ਫੇਰ ਸਾਡੇ ਤੇ ਡੈਫਾਮੇਸ਼ਨ ਪੈ ਜਾਂਦੀ ਆ, ਫਿਰ ਸਾਡੇ ਖਿਲਾਫ ਪ੍ਰੋਪਗੈਂਡਾ ਸ਼ੁਰੂ ਹੋ ਜਾਂਦੇ ਆ।
ਭਾਈ ਸਾਹਿਬ, ਇਹ ਨਗਰੀ ਸ਼ਹੀਦ ਭਗਤ ਸਿੰਘ ਦੀ ਨਗਰੀ ਹੈ, ਸ਼ਹੀਦ ਭਗਤ ਸਿੰਘ ਦੀ ਨਗਰੀ ਦੇ
ਨਹੀਂ, ਭਗਤ ਸਿੰਘ ਜੀ ਤਾਂ ਦੇਖੋ,
ਠੀਕ ਹੈ, ਉਹਨਾਂ ਦਾ ਸ਼ਹਿਰ ਹੈ ਨਾ, ਸ਼ਹੀਦ ਭਗਤ ਸਿੰਘ ਦੇ ਨਾਮ ਤੇ ਸ਼ਹਿਰ ਹੈ ਨਾ, ਤਾਂ ਉਹਨਾਂ ਦੇ ਸ਼ਹਿਰ ਦੀ ਕੀ ਡਿਵੈਲਪਮੈਂਟ ਹੋਈ ਦੱਸੋ ਸਾਨੂੰ? ਕੁਝ ਵੀ ਨਹੀਂ ਹੈਗੀ। ਮੰਡੀ ਦਾ ਬਾਥਰੂਮ ਆ ਜਾਓ, ਮੇਰੀ ਦੁਕਾਨ ਆ ਮੰਡੀ, ਗੱਲ ਸੁਣਿਓ, ਮੇਰੀ ਦੁਕਾਨ ਆ ਮੰਡੀ ਆ, 6 ਮਹੀਨੇ ਹੋ ਗਏ ਮੰਡੀ ਦਾ ਬਾਥਰੂਮ ਬੰਦ ਹੋਏ ਨੂੰ, ਉਹਦੇ ਉੱਤੇ ਨਾਲੀ ਦੇ ਵਿੱਚ ਇੱਕ ਪਾਈਪ ਪਾ ਕੇ ਛੱਡ ਦਿੱਤੀ ਹੈ, ਉਸ ਤੋਂ ਬਾਅਦ ਕੋਈ ਨਹੀਂ।
ਆਹ ਦੇਖੋ, ਅਸੀਂ ਤਾਂ ਮਾਣਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਕਿ ਤੁਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ 'ਚ ਸਹੁੰ ਚੱਕੀ ਸੀਗੀ। ਇਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਨਗਰ ਹੈ, ਇਹਦੀ ਡਿਵੈਲਪਮੈਂਟ ਸਭ ਤੋਂ ਜ਼ਰੂਰੀ ਹੈ, ਇਹਨੂੰ ਤਾਂ ਤੁਸੀਂ ਸਭ ਤੋਂ ਵੱਧ ਚਮਕਾਓ।
ਜਾਂ ਕਿਸਾਨਾਂ ਨੇ ਧਰਨਾ ਲਾਇਆ, ਸਾਰਾ ਸ਼ਹਿਰ ਬੰਦ ਹੋਇਆ।
ਜੇ ਕਿਸੇ ਨੂੰ ਦੁੱਖ ਹੁੰਦਾ ਨਾ ਭਾਜੀ ਰੇਲ, ਜੇ ਕਿਸੇ ਨੂੰ ਦੁੱਖ ਹੁੰਦਾ railway road ਦਾ ਤਾਂ ਲੋਕ ਪਹਿਲਾਂ ਭੱਜੇ ਜਾਂਦੇ, ਕੋਈ ਵੀ ਸਿਆਸਤਦਾਨ ਆ।
ਹੁਣ ਸਾਨੂੰ ਤਕਲੀਫ ਆਈ ਆ।
ਕੀ ਪੁਆਇੰਟ ਤੁਸੀਂ ਸਹੀ ਕਹਿ ਰਹੇ ਹੋ,
ਜਾਂ ਕਿਸਾਨ ਧਰਨਾ ਲੱਗਾ, ਨਵਾਂਸ਼ਹਿਰ ਬੰਦ ਕੀਤਾ railway road ਨੇ, ਉਹਨਾਂ ਦੀ ਸਪੋਰਟ ਦੇ ਵਿੱਚ ਸਮਰਥਨ ਪੂਰਾ ਦਿੱਤਾ।
ਸਮਰਥਨ ਪੂਰਾ ਦਿੱਤਾ,
ਅੱਜ ਦੁਕਾਨਦਾਰਾਂ ਨੂੰ ਸਮੱਸਿਆ ਆਉਂਦੀ ਆ, ਅੱਜ ਕੋਈ ਕਿਸਾਨ ਜਥੇਬੰਦੀ ਕਿਉਂ ਨਹੀਂ ਇੱਥੇ ਆ ਕੇ ਧਰਨਾ ਲਾਉਂਦੀ?
ਤੁਸੀਂ ਸੰਪਰਕ ਬਣਾਇਆ।
ਸੰਪਰਕ ਬਣਾਉਣਗੇ ਲੀਡਰ, ਲੋਕੀ ਬਣਾਉਣਗੇ।
ਹਰੇਕ ਦੇ ਨਾਲ ਹੀ ਕੋਆਪਰੇਟ ਹੁੰਦਾ ਹੀ, railway road ਸਭ ਤੋਂ ਪਹਿਲਾਂ ਹੁੰਦਾ ਹੀ, ਹਰੇਕ ਬੰਦੇ ਨਾਲ ਕੋਆਪਰੇਟ ਆ।
ਦੇਖੋ, ਮੈਂ ਇੱਕ ਗੱਲ ਸਮਝਦਾ ਕਿ ਕੋਈ ਧਰਨਾ ਹੋਵੇ, ਮੈਂ ਇੱਕ ਗੱਲ ਸਮਝਦਾ, ਕੋਈ ਧਰਨਾ ਹੋਵੇ, ਕੋਈ ਪ੍ਰੋਟੈਸਟ ਹੋਵੇ, ਕੋਈ ਔਂਕੜ ਆਵੇ, ਸਭ ਤੋਂ ਪਹਿਲਾਂ ਦੁਕਾਨਦਾਰ ਖੜਦੇ ਆ, ਪੂਰੇ ਪੂਰੇ ਵਪਾਰੀ ਆ ਕੇ ਖੜਦੇ ਆ।
ਜਗਰਾਤਾ ਹੈ, ਕੋਈ ਭੰਡਾਰਾ, ਸਭ ਤੋਂ ਪਹਿਲਾਂ ਕਲੈਕਸ਼ਨ railway road.
ਤਾਂ ਆਓ ਲਓ, ਦਿਖਾ ਦਿਓ ਲਾਈਵ ਐਗਜ਼ਾਮਪਲ।
ਬੰਦੇ ਵੀ ਆਪਣੇ ਭਗਤ ਜੀ ਵਾਲੇ ਹੀ ਆ ਜੀ, ਭਗਤ ਜੀ ਵਾਲੇ ਹੀ ਆ।
ਤੇ ਭਗਤ ਜੀ ਵਾਲੇ ਡਿੱਗੀ ਜਾਂਦੇ, ਭਗਤ ਜੀ ਵਾਲੇ ਡਿੱਗੀ ਜਾਂਦੇ ਵਾਰ-ਵਾਰ।
ਭਾਜੀ ਆਹ ਰੱਖਿਓ
ਕਾਜੇ ਫੱਟੇ ਵੇ ਆ।
ਆਹ ਸੁਣ ਯਾਰ, ਰੱਬ ਦੇ ਬੰਦੇ ਦੀ ਆਵਾਜ਼।
ਫੱਟੇ ਆ ਪੱਤਵੇ ਪਤਾ ਆ ਪੱਤਵੇ ਹੁਸਿਆ ਗੰਜਬੇ ਗਜਬੇ ਗਜਬੇ ਪੱਕਾ ਗਾਜੋ ਹੁੰਦੇ ਗਾਜੋ ਮੱਕਾ ਗਾਜੋ ਗਾਇਆ ਗਾਜਵੇ ਨਾ ਦਵੇ ਗਾਜੋ ਨਾ ਆ ਬੱਚੇ ਮੈਂ ਦਾ ਆ ਬੱਚੇ ਆ ਚਾਇਆ ਬੱਚੇ ਆ।
ਆ ਦੁੱਖ ਆ, ਆ ਫੀਲਿੰਗ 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 ਸਮਝੋ।
ਓ ਯੋ ਚਲੋ ਕਰ ਯੋ ਚਲੋ ਹੱਕਾ ਬਾਈ ਹੋ ਚਲੋ ਆ ਪੱਤੇ ਵੇ ਕਬੀ ਚੱਲ ਹੋ ਦੇਬੇ ਖੱਤੇ ਹੁੰਦੇ ਆ।
ਦੇਖੋ, ਇਹਨਾਂ ਦੀ ਗੱਲ ਪਹੁੰਚ ਗਈ ਹੈ, ਪਹੁੰਚ ਗਈ ਹੈ ਗੱਲ। ਇਹਦੇ ਨਾਂ ਤੇ ਤਾੜੀਆਂ ਜ਼ਰੂਰ ਮਾਰ ਦਿਓ ਯਾਰ। ਦੇਖੋ, ਆਹ ਹੌਸਲਾ ਹੁੰਦਾ,
ਕਾ
ਇਹ ਗੱਲ ਪਹੁੰਚ ਗਈ ਆ।
ਕਾ ਜੋੜਾ ਵਾਂਝੂ ਕਬਾੜੀ ਦੋਜੀ ਹੈ ਬਾਇਆ।
ਇਹ ਰੌਂਗਟੇ ਖੜੇ ਕਰਨ ਵਾਲੀ ਗੱਲ ਹੈ।
ਓਏ ਅੱਗੇ ਪਾ ਬੱਤੇ ਆ, ਓ ਚੰਨੇ ਬੱਤੇ ਆ, ਤਾ ਪੱਤੇ ਆ ਚੰਨੇ ਪੱਤੇ ਵੇ ਆ ਹੈ ਹਮ ਜਾ ਖਾਂਦੇ ਬੱਜੇ ਖਾਂਦੇ ਆ।
ਇਹ ਗੱਲ ਉਹਨਾਂ ਦੇ ਨਾ ਪਹੁੰਚੇ, ਉੱਥੇ ਪਹੁੰਚ ਗਈ ਆ।
ਉਹ ਉੱਤੇ ਹੈ ਹਾਂ ਬੁਝੀ ਉੱਤੇ ਆ ਬੁਝੀ ਆ ਤੇ ਆ ਬੁਝੀ ਆ ਖੇਤੇ ਅਪ ਤਾਈ ਬੱਤੇ ਹੁੰਦਾ ਇਹ ਬੱਤੇ ਹੋ ਚਲੋ ਸਾਰੇ ਹੋ ਚਲੋ ਤਾਈ ਬੱਤੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਮੇਰਾ ਵੀਰ, ਬਹੁਤ ਸ਼ੁਕਰੀਆ। ਦੇਖੋ, ਇਹ ਪਰੇਸ਼ਾਨੀ ਹੈ, ਇਹ ਪਰੇਸ਼ਾਨੀ ਹੈ।
ਉਹ ਬਹਿ ਜਾਓ ਸਾਰੇ।
ਔਰ ਵੀਡੀਓ ਨੂੰ ਆਪਾਂ ਇੱਥੇ ਰੈਪ ਅਪ ਕਰ ਦਈਏ, ਰੈਪ ਅਪ ਕਰ ਦਈਏ ਵੀਡੀਓ ਨੂੰ ਕਿ ਕੋਈ ਰਹਿ ਗਿਆ, ਕੋਈ ਆਪਣਾ ਪੱਖ ਰੱਖਣ ਤੋਂ ਰਹਿ ਗਿਆ ਤਾਂ ਦੱਸ ਦਿਓ। ਪਰ ਯਾਰ ਆ ਹੈ, ਪਰ ਆ ਯਾਰ ਬਹੁਤ ਮਾੜੀ ਗੱਲ ਹੈ ਆ ਬਹੁਤ। ਅੱਛਾ, ਤੁਸੀਂ ਹੁਣ ਜਿਹੜੀ ਗੱਲ ਕਹੀ ਆ,
ਪੰਜਾਬ ਸਰਕਾਰ, ਨਗਰ ਕੌਂਸਲ।
ਚਲੋ ਕਿਸੇ ਲੀਡਰ ਨੇ ਤਾਂ ਹਿੰਮਤ ਕੀਤੀ,
ਭਾਜੀ, ਲੀਡਰ ਅਸੀਂ ਲਾਲੀਪੌਪ ਲੈਣੇ ਹੀ ਨਹੀਂ। ਪ੍ਰਸ਼ਾਸਨ ਆਊਗਾ, ਕੋਈ ਗੱਲ ਹੋਣੀ, ਅਸੀਂ ਕਿਸੇ ਲੀਡਰ ਦੀ ਨਹੀਂ ਸੁਣਨੀ, ਜਿਹੜੀ ਮਰਜ਼ੀ ਪਾਰਟੀ ਦਾ ਆਜੇ, ਕਿਸੇ ਦੀ ਨਹੀਂ ਸੁਣਾਉਣੀ।
ਫਿਰ ਹੱਲ ਕਿਵੇਂ ਕਰਾਂਗੇ?
ਹੱਲ ਪ੍ਰਸ਼ਾਸਨ ਆਵੇ ਇੱਥੇ।
ਚਲੋ ਉਹਨਾਂ ਦਾ ਪੱਖ ਲੈ ਲਈਏ।
ਲੀਡਰਾਂ ਦੀ ਸੁਣੀ ਅਸੀਂ।
ਮੈਂ ਦੱਸੋ, ਪਹਿਲਾਂ ਪਹਿਲਾਂ ਜਿਹੜਾ ਜ਼ਿਆਦਾ ਬੋਲਦਾ ਪਿਆ ਆ, ਇਹਦੀ ਸਰਕਾਰ ਨੇ ਹੀ ਇਹ ਸੜਕ ਨੂੰ ਕੈਂਸਲ ਕੀਤਾ ਆ।
ਓਏ ਇਹ ਸਰਕਾਰ ਜਿਹੜਾ ਬੋਲਦਾ ਪਿਆ ਇਹਦੇ ਉਸ ਵੇਲੇ ਪ੍ਰਧਾਨਗੀ ਚ ਇਹਦੇ ਰਾਜ ਟੈਂਡਰ ਬੰਦ।
ਇੱਕ ਮਿੰਟ, ਨਾ ਨਾ, ਜੇ
ਹੈਲੋ, ਅਸੀਂ ਸਿਆਸਤ ਨਹੀਂ ਕਰਨੀ।
ਦੇਖੋ,
ਪੰਜਾਬ
2 ਮਿੰਟ,
ਥੋੜੀ ਦੇਰ ਪਹਿਲਾਂ
ਸਰਕਾਰ, ਪੰਜਾਬ ਸਰਕਾਰ, ਇੱਥੇ ਸਿਆਸਤ ਕੋਈ ਨਹੀਂ ਕਰਨੀ, ਨਾ ਅਸੀਂ ਲੈਣਾ ਕੁਛ ਨਹੀਂ।
ਇੱਕ ਮਿੰਟ, ਸਿਆਸਤ ਤੂੰ ਸ਼ੁਰੂ
ਅਸੀਂ ਕੋਈ ਨਹੀਂ, ਅਸੀਂ ਕਿਹਾ ਸੀ ਕਿਸੇ ਪਾਰਟੀ ਨੂੰ ਨਹੀਂ ਲੈਣਾ।
ਜੋ ਕਰਨਾ ਤੂੰ ਕਰੀ।
ਅਸੀਂ ਬੈਠੇ ਹਾਂ ਜੀ।
ਪਹਿਲਾਂ ਦੇਖੋ ਲੜਾਈ।